ਮੇਰਾ ਡਿਪਾਰਟਮੈਂਟ U I L S ਹੈ, University Institute of Legal Studies, ਤੇ ਮੈਂ ਅਠਾਰਾਂ ਇਅਰਸ ਦੀ ਹਾਂ।
ਤਾਂ ਤੁਸੀਂ ਦੇਖ ਲਓ ਵੀ ਅਠਾਰਾਂ ਸਾਲ ਦੀ ਜਿਹੜੀ ਹੈਗੀ ਹੈ ਆਪਾਂ ਕਿਹਾ ਨਵਨੀਤ ਕੌਰ ਨੂੰ ਜਿਹੜਾ ਹੈਗਾ ਏਐਸਐਫ ਨੇ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ।
ਤੁਹਾਡੇ ਵਰਗੇ ਇੱਕ ਵੀਰ ਨੇ ਸਾਡੀ ਪੋਸਟ ਨੂੰ ਲਿਖ ਦਿੱਤਾ ਐਜ ਏ ਜਰਨਲਿਸਟ, ਉਹਨਾਂ ਨੇ ਸਾਡੀ ਪੋਸਟ ਪਾਈ ਕਿਉਂਕਿ ਉਹ ਫ੍ਰੀਲਾਂਸਰ ਜਿਹੜੇ ਹੈਗੇ ਨੇ ਪੱਤਰਕਾਰ ਨੇ। ਉਹਦੇ ਥੱਲੇ ਲੋਕਾਂ ਨੇ ਲਿਖਿਆ ਕਿ ਲਓ ਹੁਣ ਚੂੜੇ ਵੀ ਯੂਨੀਵਰਸਿਟੀ 'ਚ ਆ ਗਏ, ਵਿਹੜੇ ਵਾਲੇ ਯੂਨੀਵਰਸਿਟੀ 'ਚ ਆ ਗਏ।
ਕਿਹੜੇ ਤੁਹਾਡੇ ਮੁੱਦੇ ਆ ਇਸ ਇਲੈਕਸ਼ਨ ਦੇ ਵਿੱਚ?
ਵੱਡੀ ਪਾਰਟੀਆਂ ਨੂੰ ਇਹ ਜ਼ਰੂਰ ਲੱਗਦਾ ਹੈ ਕਿ ਲੜਾਈ ਹੈ ਜਿਹੜੀ ਪੈਸੇ ਨਾਲ ਜਿੱਤੀ ਜਾਂਦੀ ਹੈ।
ਜੀ।
ਠੀਕ ਹੈ, ਲੜਾਈ ਪੈਸੇ ਨਾਲ ਹੀ ਜਿੱਤੀ ਜਾਂਦੀ ਹੈ, ਪਰ ਜਿੱਥੇ ਗੱਲ ਸਟੂਡੈਂਟ ਦੇ ਹੱਕਾਂ ਦੀ ਹੁੰਦੀ ਹੈ ਨਾ, ਉੱਥੇ ਪੈਸਾ ਕੰਮ ਨਹੀਂ ਆਉਂਦਾ।
ਸੋਮ ਪ੍ਰਕਾਸ਼ ਸਾਂਪਲਾ ਹੈਗਾ ਸੀ, ਬੀਜੇਪੀ ਦਾ ਐਮਪੀ ਸੀ, ਉਦੋਂ ਸੈਨੇਟ ਦਾ ਐਕਸ ਅਫੀਸ਼ੀਓ ਮੈਂਬਰ ਸੀ, ਨੋਮੀਨੇਟਡ ਮੈਂਬਰ ਸੀ। ਉਹਨੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਅਸੀਂ ਕਸ਼ਮੀਰ ਖਤਮ ਕਰ ਦਿੱਤਾ ਪੰਦਰਾਂ ਮਿੰਟਾਂ ਦੇ ਵਿੱਚ ਤਿੰਨ ਸੌ ਸੱਤਰ ਨੂੰ ਹਟਾ ਕੇ, ਉਸੇ ਤਰ੍ਹਾਂ ਅਸੀਂ ਪੰਜਾਬ ਯੂਨੀਵਰਸਿਟੀ ਦਾ ਢਾਂਚਾ ਖਤਮ ਕਰ ਦਾਂਗੇ। ਪੰਦਰਾਂ ਦਿਨ ਪਹਿਲਾਂ ਤੱਕ ਜਿਹੜੀਆਂ ਪਾਰਟੀਆਂ ਮੰਨ ਲਓ A B P N S U A ਦੇ ਖਿਲਾਫ ਸੀ, ਉਹ ਇੱਕ ਪਾਰਟੀ ਉਹ ਦੂਜੀ ਦੇ ਖਿਲਾਫ ਸੀ। ਪੂਸੂ ਤੇ ਸੋਪੂ ਦੀ ਕਿਸੇ ਟਾਈਮ ਤੇ ਦੋ ਹਜ਼ਾਰ ਦਸ ਤੋਂ ਪਹਿਲਾਂ ਲੜਾਈ ਹੁੰਦੀ ਹੁੰਦੀ ਸੀ, ਅੱਜ ਉਹ ਅਲਾਇੰਸ ਦੇ ਵਿੱਚ ਨੇ। ਮੈਂ ਇਹੋ ਜਿਹੇ ਬੰਦੇ ਵੀ ਦੇਖੇ ਜਿਹੜੇ ਕਿਸਾਨ ਅੰਦੋਲਨ ਦੇ ਉੱਤੇ ਉੱਥੇ ਬੀਜੇਪੀ ਦੇ ਬੰਦਿਆਂ ਨੂੰ ਵੜਨ ਨਹੀਂ ਦਿੰਦੇ ਸੀ। ਹਰਿਆਣੇ ਦੇ ਵਿੱਚ ਖੱਟੜ ਦਾ ਉਹ ਜਿਹੜਾ ਕਿ ਹੈਲੀਪੈਡ ਜਿਹੜਾ ਸੀ ਉਹ ਵੀ ਪੱਟ ਦਿੱਤਾ ਸੀ, ਉਹਨੂੰ ਉਤਰਨ ਨਹੀਂ ਦਿੱਤਾ ਸੀ। ਉਹ ਬੰਦੇ ਏਬੀਪੀ ਦੇ ਅੱਜ ਧਰਨੇ ਏਬੀਪੀ ਦੇ ਨਾਲ ਕੰਪੇਨ ਕਰਦੇ ਫਿਰਦੇ ਨੇ। ਸਾਰੀਆਂ ਪਾਰਟੀਆਂ ਦੇ ਪੈਰਾਸ਼ੂਟ ਕੈਂਡੀਡੇਟ ਨੇ। ਉਹ ਪਹਿਲਾਂ ਕਿਸੇ ਹੋਰ ਪਾਰਟੀ 'ਚ ਜਾ ਕੇ ਉਹਨੂੰ ਪਤਾ ਉੱਥੇ ਨਹੀਂ ਦਾਲ ਗਲੀ ਹੈਗੀ, ਫਿਰ ਇੱਧਰ ਗਿਆ, ਫਿਰ ਇੱਧਰ ਗਿਆ, ਫਿਰ ਉਹ ਐਂਡ 'ਤੇ ਆ ਕੇ ਸੈਟਿੰਗ ਕਰ ਲਈ। ਦੇਖ ਲਓ ਸਾਰਿਆਂ ਦੀ ਬੈਕਗ੍ਰਾਉਂਡ।
ਨਵਨੀਤ, ਤੁਹਾਡਾ ਬੈਕਗ੍ਰਾਉਂਡ ਕੀ ਆ? ਤੁਸੀਂ ਪਹਿਲਾਂ ਹੀ ਪੋਲੀਟੀਕਲ ਹੋ?
ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਮੇਰੇ ਫਾਦਰ ਸਾਹਿਬ ਉਹ ਐਕਸ ਸਰਵਿਸਮੈਨ ਰਹੇ ਨੇ ਤੇ ਜਿਸ ਵੇਲੇ ਕਰਨਲ ਬਾਠ ਨੂੰ ਕੁੱਟਿਆ ਗਿਆ ਸੀਗਾ, ਉਸ ਟਾਈਮ ਤੇ ਉਹ ਉੱਥੇ ਗਏ ਸੀਗੇ, ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਉਹ ਧਰਨੇ ਦੇ ਵਿੱਚ ਸੀਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਇਲੈਕਸ਼ਨ ਦਾ ਦੌਰ ਹੈ, ਤਿੰਨ ਤਰੀਕ ਨੂੰ ਵੋਟਾਂ ਪੈਣੀਆਂ ਤੇ ਨੌ ਕੈਂਡੀਡੇਟ ਆ ਜਿਹੜੇ ਆਪਾਂ ਅੱਗੇ ਐਜ ਏ ਪ੍ਰੈਜ਼ੀਡੈਂਟ the contest ਦੇ ਵਿੱਚ ਨੇ। ਤਾਂ ਸੋ ਅੰਬੇਦਕਰ ਸਟੂਡੈਂਟ ਫੋਰਮ ਵੱਲੋਂ ਵੀ ਜਿਹੜਾ ਹੈਗਾ ਨਵਨੀਤ ਕੌਰ, ਜਿਹੜੇ ਕਿ ਲਾ ਦੇ ਫਸਟ ਈਅਰ ਦੇ ਸਟੂਡੈਂਟ ਨੇ, ਉਹਨਾਂ ਨੂੰ ਲੜਾਇਆ ਜਾ ਰਿਹਾ। ਮੇਰੇ ਨਾਲ ਗੁਰਦੀਪ ਆ, ਜਿਹੜੇ ਕਿ ਬਾਈ ਖੁਦ ਇੱਥੇ ਪੀ ਐਚ ਡੀ ਸਕਾਲਰ ਨੇ, ਪਲੱਸ ਚੇਅਰਮੈਨ ਨੇ ਏਐਸਐਫ ਦੇ। ਸੋ ਗੱਲਬਾਤ ਕਰਾਂਗੇ ਕੀ ਆਈਡੀਓਲੋਜੀ, ਕਿੱਦਾਂ ਜਿਹੜਾ ਹੈਗਾ ਉਹਨਾਂ ਦਾ ਕੈਂਪੇਨ ਚੱਲ ਰਿਹਾ, ਕਿੰਨੀ ਕੁ ਉਹਨਾਂ ਨੂੰ ਆਸ ਆ ਵੀ ਜਿਹੜਾ ਹੈਗਾ ਇਸ ਜਿਹੜਾ ਹੈਗਾ ਇੱਥੋਂ ਜਿੱਤਿਆ ਜਾ ਸਕਦਾ। ਸੋ ਸਵਾਗਤ ਹੈ ਜੀ ਤੁਹਾਡਾ ਦੋਨਾਂ ਦਾ। ਸੋ ਪਹਿਲੀ ਗੱਲ ਨਵਨੀਤ ਨੂੰ, ਹਨਾ।
Thank you.
ਨਵਨੀਤ, ਤੁਸੀਂ ਜਿਹੜਾ ਹੈਗਾ ਏਐਸਐਫ ਵੱਲੋਂ ਐਜ ਏ ਪ੍ਰੈਜ਼ੀਡੈਂਟ ਕੰਟੈਸਟ ਕਰ ਰਹੇ ਹੋ, ਕਿਹੜੇ ਤੁਹਾਡੇ ਮੁੱਦੇ ਆ ਇਸ ਇਲੈਕਸ਼ਨ ਦੇ ਵਿੱਚ, ਠੀਕ ਆ, ਤੇ ਕਿੱਦਾਂ ਤੁਸੀਂ ਜਿਹੜਾ ਹੈਗਾ ਬਾਕੀ, ਕਿਉਂਕਿ ਦੂਸਰੇ ਪਾਸੇ ਦੇਖਿਆ ਜਾਵੇ ਸਿਆਸੀ ਪਾਰਟੀਆਂ ਵੀ ਨੇ, ਹਰੇਕ ਵੱਡੇ ਜਿਹੜਾ ਹੈਗਾ ਨੇਤਾ ਵੀ ਆ ਰਿਹਾ, ਕਾਫੀ ਪੈਸਾ ਵੀ ਲੱਗ ਰਿਹਾ, ਤੁਸੀਂ ਇਸ ਦੇ ਵਿੱਚ ਕਿੱਦਾਂ ਆਪਦੇ ਆਪ ਨੂੰ ਦੇਖਦੇ ਹੋ ਸਾਰੀ ਚੀਜ਼ ਨੂੰ?
ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਪੈਸੇ ਦੀ ਗੱਲ ਕੀਤੀ, ਮੈਂ ਇਹਦੇ ਤੇ ਇੱਕ ਗੱਲ ਕਹਿਣਾ ਚਾਹੂੰਗੀ, ਵੱਡੀ ਪਾਰਟੀਆਂ ਨੂੰ ਇਹ ਜ਼ਰੂਰ ਲੱਗਦਾ ਕਿ ਲੜਾਈ ਹੈ ਜਿਹੜੀ ਪੈਸੇ ਨਾਲ ਜਿੱਤੀ ਜਾਂਦੀ ਹੈ।
ਜੀ
ਠੀਕ ਹੈ, ਲੜਾਈ ਪੈਸੇ ਨਾਲ ਹੀ ਜਿੱਤੀ ਜਾਂਦੀ ਹੈ, ਪਰ ਜਿੱਥੇ ਗੱਲ ਸਟੂਡੈਂਟ ਦੇ ਹੱਕਾਂ ਦੀ ਹੁੰਦੀ ਹੈ ਨਾ, ਉੱਥੇ ਪੈਸਾ ਕੰਮ ਨਹੀਂ ਆਉਂਦਾ।
ਜੀ
ਉੱਥੇ ਅਣਖ, ਸੋਚ ਤੇ ਸੋਚ ਤੇ ਜਜ਼ਬੇ ਦੀ ਜ਼ਰੂਰਤ ਹੈ ਔਰ ਉਹ ਏਐਸਐਫ ਦੇ ਹਰ ਇੱਕ ਮੈਂਬਰ ਦੇ ਵਿੱਚ ਹੈਗੀ ਆ।
ਜੀ ਜੀ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਗੱਲ ਕਰਾਂ, ਹਾਂ, ਜਿਹੜੇ ਇੱਥੇ ਮੁੱਦੇ ਆ, ਜੇ ਗੱਲ ਕਰਕੇ ਜਦੋਂ ਯੂਨੀਵਰਸਿਟੀ ਦੇ ਵਿੱਚ ਬੱਚਾ ਐਡਮਿਸ਼ਨ ਲੈਂਦਾ ਤਾਂ ਉਹਨੂੰ ਇਸ ਵਕਤ ਕਹਿੰਦੇ ਜਿਹੜਾ ਹੈਗਾ ਐਫੀਡੇਵਿਟ ਵੀ ਭਰ ਕੇ ਦੇਣਾ ਪੈਂਦਾ ਕਿ ਅਸੀਂ ਕੋਈ ਵੀ ਪ੍ਰੋਟੈਸਟ ਨਹੀਂ ਕਰਾਂਗੇ, ਤੁਹਾਡਾ ਉਹ 'ਤੇ ਕੀ ਸਟੈਂਡ ਰਹੂਗਾ?
ਜੀ ਜੇ ਇਹੀ ਆ, ਉਹਨਾਂ ਨੂੰ ਡਰ ਲੱਗਦਾ ਹੈ ਵੀ ਕਿਤੇ ਨਾ ਅਸੀਂ ਨਾ ਉਹਨਾਂ ਨੂੰ ਕਿਤੇ ਨਾ ਕਿਤੇ ਪਤਾ ਹੈ ਕਿ ਜੋ ਅਸੀਂ ਕਰ ਰਹੇ ਹਾਂ ਉਹ ਬੱਚੇ ਕਿਤੇ ਨਾ ਕਿਤੇ ਉਹਦਾ ਵਿਰੋਧ ਕਰਨਗੇ।
ਵਿਰੋਧ ਕਰਨਾ ਜੀ।
ਉਹ ਇਸ ਕਰਕੇ ਡਰਦੇ ਨੇ ਕਿ ਕਿਤੇ ਸਾਡੇ ਅਗੇਂਸਟ ਨਾ ਕੁਝ ਫਾਈਲ ਹੋ ਜਾਵੇ, ਬੱਚਾ ਹੈ ਨਾ ਆਪਣਾ ਸਟੈਂਡ ਲਵੇ ਹੀ ਨਾ। ਇਸ ਕਰਕੇ ਇਹਨਾਂ ਨੇ ਇਹ ਚੀਜ਼ਾਂ ਕਰੀਆਂ ਹੋਈਆਂ ਨੇ, ਐਫੀਡੈਵਿਟ ਸਾਈਡ ਕਰਾਉਣਾ ਹੈ।
ਕਿ ਕੀ ਨਵਨੀਤ ਜੇ ਪ੍ਰੈਜ਼ੀਡੈਂਟ ਬਣਦੀ ਹੈ ਕੱਲ੍ਹ ਨੂੰ ਤਾਂ ਕੀ ਉਹ ਇਹਦੇ ਵਿਰੁੱਧ ਲੜੂਗੀ?
ਜੀ ਜ਼ਰੂਰ ਲੜਾਂਗੇ।
ਲਗਾਤਾਰ ਪਿਛਲੇ ਡੇਢ ਸਾਲ ਤੋਂ ਸੈਨੇਟ ਜਿਹੜੀ ਬਿਲਕੁਲ ਜਿਹੜੀ ਹੈਗਾ ਸਾਈਡ ਤੇ ਕੀਤੀ ਹੋਈ, ਸੈਨੇਟ ਦੇ ਇਲੈਕਸ਼ਨ ਨਹੀਂ ਹੋ ਰਹੇ। ਇਹ ਤੋਂ ਪਹਿਲਾਂ ਭਾਵੇਂ ਇੱਥੇ ਧਰਨੇ ਵੀ ਲੱਗੇ ਰਹੇ, ਸੈਨੇਟ ਦੇ ਮੈਂਬਰ ਵੀ ਬਣਨ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਦੁਬਾਰਾ ਕੁਝ ਨਹੀਂ ਬੋਲਿਆ, ਜਿਹੜਾ ਕਿ ਵੱਡੀ ਗੱਲ ਆ। ਉਹ ਤੇ ਤੁਹਾਡਾ ਕੀ ਸਟੈਂਡ ਰਹੂਗਾ?
ਜਿਹੜਾ ਸੈਨੇਟ ਆ, ਦੇਖੋ ਜੀ, ਸੈਨੇਟ ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਆ। ਸੈਨੇਟ ਇੱਕ ਜਿੱਦਾਂ ਫੈਡਰਲ ਸਟਰਕਚਰ ਦੀ ਅਸੀਂ ਗੱਲ ਕਰਦੇ ਹਾਂ, ਅੱਜ ਕੱਲ੍ਹ ਸੰਘੀ ਢਾਂਚੇ ਦੀ ਗੱਲ ਕਰਦੇ ਹਾਂ, ਉਹ ਹੈਗੀ ਆ ਸਾਡੀ ਸੈਨੇਟ। ਸੈਨੇਟ ਖਤਮ ਹੋਣ ਦੇ ਜਿਹੜੇ ਕਾਰਨ ਨੇ, ਅੱਜ ਦੀ ਜਿਹੜੀ ਜਿਹੜੀ ਸਟੂਡੈਂਟਸ ਰਾਜਨੀਤੀ ਹੈ, ਇਹ ਵੀ ਉਹਦੇ ਵਿੱਚ ਉਹਦਾ ਵੀ ਇੱਕ ਵੱਡਾ ਕਾਰਨ ਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜੀ ਸਟੂਡੈਂਟਸ ਨੇ ਉਹ ਜਿਹੜੀ ਕੌਂਸਲ ਦੇ ਵਿੱਚ ਆਉਣ ਦੇ ਲਈ ਆਪਣੀ ਜੋੜ ਤੋੜ ਕਰਦੇ ਨੇ, ਫਿਰ ਉਹ ਜੋੜ ਤੋੜ ਦੇ ਵਿੱਚ ਉਹਨਾਂ ਨੂੰ ਕਿਤੇ ਨਾ ਕਿਤੇ ਝੁਕਣਾ ਪੈਂਦਾ। ਸੈਨੇਟ ਡੇਢ ਸਾਲ ਤੋਂ ਨਹੀਂ ਬਣ ਰਹੀ, ਜਿਹੜੀ ਕਿ ਬੜੀ ਮੰਦਭਾਗੀ ਗੱਲ ਆ। ਉਹਦੇ ਪਿੱਛੇ ਸਟੂਡੈਂਟਸ ਨੇ ਧਰਨਾ ਵੀ ਲਾਇਆ ਸੀ, ਕਾਫੀ ਦਿਨਾਂ ਤੱਕ ਪ੍ਰੋਟੈਸਟ ਕੀਤਾ। ਇਸ ਤੋਂ ਪਹਿਲਾਂ ਜਦੋਂ ਫਾਰਮਰ ਪ੍ਰੋਟੈਸਟ ਚੱਲ ਰਿਹਾ ਸੀ, ਉਦੋਂ ਵੀ ਸਟੂਡੈਂਟਸ ਨੇ ਧਰਨਾ ਲਾਇਆ ਸੀ, ਬਾਹਰਲੇ ਬੁੱਧੀਜੀਵੀ ਵੀ ਵਿੱਚ ਆ ਕੇ ਗਏ ਆਏ ਸੀ, ਪੰਜਾਬ ਹਿਤੈਸ਼ੀ ਵੀ ਉਹਦੇ ਵਿੱਚ ਆਏ ਸੀ, ਉਸ ਜਿਹੜੀ ਸੈਨੇਟ ਨੂੰ ਜਿਹੜੀ ਸੈਨੇਟ ਨੂੰ ਬਚਾਉਣ ਦੇ ਲਈ। ਉਹ ਤੋਂ ਬੜੀ ਮੁਸ਼ੱਕਤ ਦੇ ਨਾਲ ਇਹਨਾਂ ਨੇ ਸੈਨੇਟ ਦੀਆਂ ਇਲੈਕਸ਼ਨਾਂ ਕਰਵਾਈਆਂ ਸੀ। ਤੇ ਇਸ ਦੇ ਪਿੱਛੇ ਮੈਂ ਇੱਕ ਪਿੱਛੇ ਨੂੰ ਅਗਰ ਜਾਊਂਗਾ, ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਦੀ ਗੱਲ ਆ, ਇੱਥੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ ਇੱਕ ਜਿਹੜੇ ਮੁੱਦੇ ਦੇ ਉੱਤੇ ਬੇਸਿਕਲੀ ਜਿਹੜਾ ਡੀਨ ਸਟੂਡੈਂਟਸ ਵੈਲਫੇਅਰ ਸੀ, ਉਹਨੂੰ ਐਕਸਟੈਂਡ ਕਰਨ ਦੇ ਲਈ ਉੱਥੇ ਲੈ ਕੇ ਆਂਦਾ ਸੀ ਮਤਾ। ਜਦੋਂ ਮਤਾ ਲੈ ਕੇ ਆਂਦਾ ਸੀ ਤਾਂ ਵਾਈਸ ਚਾਂਸਲਰ ਨੇ ਕੀ ਕੀਤਾ ਸੀ? ਵਾਈਸ ਚਾਂਸਲਰ ਨੇ ਆਪਣੇ ਧੜੇ ਦਾ ਇੱਕ ਡੀਨ ਲਾਉਣਾ ਸੀ, ਇਸ ਕਰਕੇ ਉਹਨੇ ਡੀਨ ਲਾਉ ਆਪਣੇ ਧੜੇ ਦਾ ਡੀਨ ਲਾਉਣ ਦੇ ਲਈ ਉਹ ਜਿਹੜਾ ਸੀ ਇਹ ਡੀਨ ਨੂੰ ਹਟਾ ਦਿੱਤਾ ਸੀ, ਜਦੋਂ ਕਿ ਮੈਜੋਰਿਟੀ ਇਹ ਜਿਹੜੇ ਡੀਨ ਜਿਹੜਾ ਲਾਉਣਾ ਸੀ, ਪਹਿਲਾਂ ਵਾਲੀ ਡੀਨ ਸੀ ਉਹਦੀ ਸੀ। ਇਸ ਉਸ ਟਾਈਮ ਦੇ ਦੌਰਾਨ ਜਦੋਂ ਉੱਥੇ ਬਹਿਸ ਹੋਈ ਸੀ, ਬਹਿਸ ਦੇ ਦੌਰਾਨ ਜਿਹੜਾ ਸੋਮ ਪ੍ਰਕਾਸ਼ ਸਾਂਪਲਾ ਹੈਗਾ ਸੀ, ਬੀਜੇਪੀ ਦਾ ਐਮਪੀ ਸੀ, ਉਦੋਂ ਸੈਨੇਟ ਦਾ ਐਕਸ ਅਫੀਸ਼ੀਓ ਮੈਂਬਰ ਸੀ, ਨੋਮੀਨੇਟਡ ਮੈਂਬਰ ਸੀ, ਉਹਨੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਅਸੀਂ ਕਸ਼ਮੀਰ ਖਤਮ ਕਰ ਦਿੱਤਾ ਪੰਦਰਾਂ ਮਿੰਟਾਂ ਦੇ ਵਿੱਚ ਤਿੰਨ ਸੌ ਸੱਤਰ ਨੂੰ ਹਟਾ ਕੇ, ਉਸੇ ਤਰ੍ਹਾਂ ਅਸੀਂ ਪੰਜਾਬ ਯੂਨੀਵਰਸਿਟੀ ਦਾ ਢਾਂਚਾ ਖਤਮ ਕਰ ਦਾਂਗੇ। ਇਹ ਉਦੋਂ ਸਾਡੇ ਪੰਜਾਬ ਦੇ ਇੱਕ ਸੈਨੇਟਰ ਨੇ ਕਿਹਾ ਸੀ, ਬਾਈ ਜੀ ਇਹ ਪੰਜਾਬ ਆ, ਇਹ ਜੰਮੂ ਕਸ਼ਮੀਰ ਨਹੀਂ ਹੈਗਾ, ਅਸੀਂ ਇੱਥੇ ਤੁਹਾਨੂੰ ਭਜਾ ਦੇਵਾਂਗੇ। ਉਸ ਤੋਂ ਬਾਅਦ ਇਹ ਗੱਲ ਉਦੋਂ ਦੀ ਗੱਲ ਆ, ਉਸ ਤੋਂ ਇਲਾਵਾ ਹੋਰ ਵੀ ਗੱਲਾਂ ਹੋਈਆਂ ਨੇ। ਇੱਕ ਜਦੋਂ ਆਹ ਆਪਾਂ ਫਿਰ ਉਹ ਫਾਰਮਰ ਪ੍ਰੋਟੈਸਟ ਚੱਲ ਰਹੇ ਸੀ, ਉਹਨਾਂ ਨੇ ਸੈਨੇਟ ਦੀ ਇਲੈਕਸ਼ਨ ਨਹੀਂ ਕਰਵਾਈ ਸੀ। ਪਹਿਲਾਂ ਤਾਂ ਇਹਨਾਂ ਕੋਵਿਡ ਦੇ ਨਾਮ ਤੇ ਨਹੀਂ ਕਰਵਾਈ, ਫਿਰ ਜਦੋਂ ਪ੍ਰੋਟੈਸਟ ਕੀਤਾ ਗਿਆ ਸੈਨੇਟ ਦੀ ਇਲੈਕਸ਼ਨ ਬੜੀ ਮੁਸ਼ੱਕਤ ਨਾਲ ਕਰਵਾਈ। ਇਸ ਵਾਰ ਤਾਂ ਇਹ ਹੈ ਕਿ ਸੈਨੇਟ ਦੀ ਇਲੈਕਸ਼ਨ ਦੇ ਲਈ ਨਾ ਇਹਨਾਂ ਨੇ ਹਾਂ ਕੀਤੀ ਹੈ ਨਾ ਨਾ ਕੀਤੀ ਆ। ਜਦੋਂ ਸਟੂਡੈਂਟ ਜਾਂਦੇ ਨੇ, ਗੱਲ ਕਰਦੇ ਨੇ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਆ, ਤਾਂ ਵਾਈਸ ਚਾਂਸਲਰ ਕਹਿ ਦਿੰਦੀ ਆ ਨਹੀਂ, ਇਹਦੇ ਨਾਲ ਸੈਂਟਰ ਦੇ ਰਿਲੇਸ਼ਨ ਨੇ। ਜਦੋਂ ਗੱਲ ਕਰਦੇ ਹਾਂ ਓ ਬੀ ਸੀ ਰਿਜ਼ਰਵੇਸ਼ਨ ਦੀ, ਇੱਥੇ ਪ੍ਰੋਟੈਸਟ ਚੱਲ ਰਿਹਾ ਸੀ, O B C B C reservation ਨੂੰ ਲੈ ਕੇ ਪ੍ਰੋਟੈਸਟ ਚੱਲ ਰਿਹਾ ਸੀ। ਉਦੋਂ ਇਹਨਾਂ ਦੀ ਕਿਸੇ ਨੇ ਦੈਨਿਕ ਜਾਗਰਣ ਵਾਲਿਆਂ ਨੇ ਇੰਟਰਵਿਊ ਲਈ। ਇਹਨਾਂ ਨੇ ਇੰਟਰਵਿਊ ਦੇ ਵਿੱਚ ਵਾਈਸ ਚਾਂਸਲਰ ਨੇ ਕਿਹਾ ਕਿ ਸਾਡੇ ਤੇ ਸੈਂਟਰ ਵਾਲੇ ਰੂਲ ਨਹੀਂ ਲਾਗੂ ਹੁੰਦੇ, ਅਸੀਂ ਸਟੇਟ ਦੇ ਨਾਲ ਚੱਲਦੇ ਹਾਂ। ਜੇ ਤੁਸੀਂ ਸਟੇਟ ਨਾਲ ਚੱਲਦੇ ਹੋ ਤਾਂ ਫਿਰ ਸਟੇਟ ਦੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਕਰ ਦਿਓ, ਤਾਂ ਸੈਨੇਟ ਵੀ ਬਣਾ ਦਿਓ। ਸਿੱਧਾ ਸਿੱਧਾ ਇਹਨਾਂ ਦਾ ਸੈਨੇਟ ਖਤਮ ਕਰਕੇ ਇੱਕੋ ਹੀ ਗੱਲ ਆ ਕਿ ਯੂਨੀਵਰਸਿਟੀ ਨੂੰ ਗ੍ਰੈਬ ਕਰਕੇ।
ਕੇਂਦਰ ਦੇ ਨਾਲ ਜੋੜਿਆ ਜਾਵੇ। ਕੇਂਦਰ ਨਾਲ ਜਦ ਯੂਨੀਵਰਸਿਟੀ ਜੁੜ ਗਈ, ਜਿਵੇਂ ਅੱਜ ਪੰਜਾਬ ਚੱਲ ਰਿਹਾ, ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਦਿੱਲੀ ਤੋਂ ਆਰਡਰ ਆਉਂਦੇ ਨੇ, ਪੰਜਾਬ ਸਰਕਾਰ ਆ ਜਿਹੜੀ ਉਹ ਇੱਦਾਂ ਹੀ ਬੈਠੇ ਨੇ, ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਬਾਹਰੋਂ ਆ ਕੇ ਬੰਦੇ ਇੱਥੇ ਚਲਾ ਰਹੇ ਨੇ, ਐਵੇਂ ਪੰਜਾਬ ਯੂਨੀਵਰਸਿਟੀ ਨੂੰ ਚਲਾਉਣਗੇ। ਹੁਣ ਤਾਂ ਇਹ ਹੁੰਦਾ ਕਿ ਜਦੋਂ ਤੱਕ ਸੈਨੇਟ ਹੈਗੀ ਸੀ ਤਾਂ ਦੇਖਿਆ ਪੰਜਾਬ ਦੇ ਪੰਦਰਾਂ ਨੋਮੀਨੇਟਡ ਮੈਂਬਰ ਹੁੰਦੇ ਸੀ, ਸੌਰੀ ਇਲੈਕਟਡ ਮੈਂਬਰ ਹੁੰਦੇ ਸੀ ਗ੍ਰੈਜੂਏਟ ਕੰਸਟੀਚੁਐਂਸੀ 'ਚ, ਜਿਹੜੇ ਵਿਦਿਆਰਥੀ ਨੂੰ ਰਿਪਰੈਜ਼ੈਂਟ ਕਰਦੇ ਸੀ। ਉਸ ਤੋਂ ਇਲਾਵਾ ਟੀਚਰਸ ਹੁੰਦੇ ਸੀ, ਪ੍ਰਿੰਸੀਪਲ ਹੁੰਦੇ ਸੀ ਕਾਲਜਾਂ ਦੇ, ਕਾਲਜਾਂ ਦੇ ਰਿਪਰੈਜ਼ੈਂਟੇਟਿਵ ਹੁੰਦੇ ਸੀ। ਕੁੱਲ ਮਿਲਾ ਕੇ ਇਹ ਲਾ ਲਓ ਕਿ ਮੈਜੋਰਿਟੀ ਪੰਜਾਬ ਵਾਲਿਆਂ ਦੀ ਹੁੰਦੀ ਸੀ। ਪੰਜਾਬ ਦਾ ਸੀਐਮ ਐਕਸ ਅਫੀਸ਼ੀਅਲ ਮੈਂਬਰ ਹੁੰਦਾ ਸੀ, ਪੰਜਾਬ ਦਾ ਜਿਹੜਾ ਐਜੂਕੇਸ਼ਨ ਮਿਨਿਸਟਰ ਆ, ਐਜੂਕੇਸ਼ਨ ਸੈਕਟਰੀ ਆ, ਵਿਧਾਨ ਸਭਾ ਦੇ ਦੋ ਤਿੰਨ ਮੈਂਬਰ ਹੁੰਦੇ ਸੀ, ਬਚੀ ਰਹਿੰਦੀ ਸੀ। ਹੁਣ ਸਿੱਧਾ ਸਿੱਧਾ ਸੈਨੇਟ ਦੇ ਨਾਲ ਇਹ ਹੋ ਗਿਆ ਕਿ ਯੂਨੀਵਰਸਿਟੀ ਸਿਰਫ ਤੇ ਸਿਰਫ ਵਾਈਸ ਚਾਂਸਲਰ ਦੀ ਆਪਣੀਆਂ ਪਾਵਰਾਂ ਨਾਲ ਚੱਲ ਰਹੀ ਆ। ਵਾਈਸ ਚਾਂਸਲਰ ਉਹ 'ਤੇ ਲਿਖਦੀ ਆ, with the anticipation approval of the Senate we have decided so and so issue. ਤਾਂ ਜੀ
ਗੁਰਦੀਪ, ਇਹ ਤਾਂ ਹੋ ਗਈ ਸੈਨੇਟ ਦੀ ਗੱਲ। ਜੇ ਆਪਾਂ ਇਲੈਕਸ਼ਨਾਂ ਦੀ ਗੱਲ ਕਰੀਏ, ਤੁਹਾਡੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਆਪਦਾ ਜਿਹੜਾ ਹੈਗਾ ਇਹ ਇਲੈਕਸ਼ਨ ਕੰਟੈਸਟ ਕਰ ਰਹੇ ਹੋ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਡੀ ਜਿਵੇਂ ਮੈਂ ਆਰਗੇਨਾਈਜੇਸ਼ਨ ਦੀ ਵਿਚਾਰਧਾਰਾ ਦੱਸ ਦਵਾਂ, ਅੰਬੇਡਕਰ, ਬਾਬਾ ਸਾਹਿਬ ਅੰਬੇਡਕਰ, ਜੋਤੀਬਾ ਫੂਲੇ, ਸਾਵਿਤਰੀ ਬਾਈ ਫੂਲੇ, ਉਹਨਾਂ ਦੀ ਵਿਚਾਰਧਾਰਾ ਦੇ ਉੱਤੇ ਬੇਸਡ ਸਾਡੀ ਪਾਰਟੀ ਹੈਗੀ ਆ। ਅਸੀਂ ਜਿਹੜਾ ਵੀ ਜਿੱਦੇ ਵੀ ਕਿੱਥੇ ਵੀ ਮਨੁੱਖੀ ਘਾਣ ਹੁੰਦਾ ਉਹਦੇ ਲਈ ਲੜਾਂਗੇ। ਉਸ ਤੋਂ ਇਲਾਵਾ ਜਿਵੇਂ ਆਪਾਂ ਗੱਲ ਕਰਦੇ ਹਾਂ, ਮੈਂ ਫੇਰ ਸੈਨੇਟ 'ਤੇ ਆਊਂਗਾ, ਕਨਸਟੀਟਿਊਸ਼ਨ ਦੇ ਵਿੱਚ ਹੀ ਸੰਘੀ ਢਾਂਚੇ ਬਾਰੇ ਗੱਲ ਕੀਤੀ ਗਈ ਆ। ਜਦੋਂ ਸੰਵਿਧਾਨ ਬਣਿਆ ਸੀ ਉਦੋਂ ਜਿਹੜਾ ਐਜੂਕੇਸ਼ਨ ਹੈਗਾ ਸੀ ਉਹ ਸਟੇਟ ਦਾ ਮੁੱਦਾ ਸੀ। ਜਦੋਂ ਐਮਰਜੈਂਸੀ ਲੱਗੀ, ਸਵਰਨ ਸਿੰਘ ਦੀ ਕਮੇਟੀ ਬਣਾ ਕੇ ਐਜੂਕੇਸ਼ਨ ਨੂੰ ਇਹਨਾਂ ਨੇ ਆਪਣਾ ਕਨਕਰੈਂਟ ਲਿਸਟ ਦੇ ਵਿੱਚ ਪਾ ਦਿੱਤਾ, ਅੱਜ ਤੱਕ ਸਟੇਟ ਦੇ ਇਸ਼ੂ ਦੇ ਵਿੱਚ ਨਹੀਂ ਆਇਆ। ਸਾਡੇ ਮੁੱਦੇ ਨੇ ਕਿ ਪੰਜਾਬ ਯੂਨੀਵਰਸਿਟੀ ਆ ਉਹ ਪੰਜਾਬ ਦੀ ਆ, ਪੰਜਾਬ ਨੂੰ ਦਿੱਤੀ ਜਾਵੇ, ਠੀਕ ਆ ਜੀ, ਤੇ ਸੈਨੇਟ ਇੱਥੇ ਬਣੇ। ਸੈਨੇਟ ਬਣੂਗੀ ਤਾਂ ਹੀ ਜਿਹੜਾ ਇਸ ਯੂਨੀਵਰਸਿਟੀ ਦਾ ਭਲਾ ਹੋ ਸਕਦਾ, ਸਾਡੀ ਰਿਪਰੈਜ਼ੈਂਟੇਸ਼ਨ ਹੋਊਗੀ। ਪਹਿਲਾ ਮੁੱਦਾ ਤਾਂ ਸਾਡਾ ਇਹ ਹੈ। ਦੂਜਾ, ਜਿਹੜੇ ਸਟੂਡੈਂਟਸ ਦੇ ਇੱਥੇ ਇਸ਼ੂਜ਼ ਨੇ ਸਟੂਡੈਂਟ ਹੱਲ ਕਰਨ। ਬਾਹਰਲੀਆਂ ਪਾਰਟੀਆਂ ਆ ਕੇ ਬਾਹਰਲੀਆਂ ਪਾਰਟੀਆਂ ਆ ਕੇ ਹੁਣ ਤੁਸੀਂ ਦੇਖੋਗੇ ਪੰਦਰਾਂ ਦਿਨ ਪਹਿਲਾਂ ਤੱਕ ਜਿਹੜੀਆਂ ਪਾਰਟੀਆਂ ਮੰਨ ਲਓ A B P N S U A ਦੇ ਖਿਲਾਫ ਸੀ, ਉਹ ਇੱਕ ਪਾਰਟੀ ਉਹ ਦੂਜੀ ਦੇ ਖਿਲਾਫ ਸੀ। ਪੂਸੂ ਤੇ ਸੋਪੂ ਦੀ ਕਿਸੇ ਟਾਈਮ 'ਤੇ ਦੋ ਹਜ਼ਾਰ ਦਸ ਤੋਂ ਪਹਿਲਾਂ ਲੜਾਈ ਹੁੰਦੀ ਹੁੰਦੀ ਸੀ, ਅੱਜ ਉਹ ਅਲਾਇੰਸ ਦੇ ਵਿੱਚ ਨੇ। ਉਹਦੇ 'ਚ ਹੋਇਆ ਕੀ ਆ ਹੋਇਆ ਕੀ ਆ ਕਿ ਇੱਥੇ ਤੁਸੀਂ ਵਿਦਿਆਰਥੀਆਂ ਦੀ ਜਿਹੜੀ ਸਟੂਡੈਂਟਸ ਪੋਲੀਟਿਕਸ ਦੀ ਕੈਂਪਸ ਪੋਲੀਟਿਕਸ ਇੱਕ ਤਾਂ ਮੋਦੀ ਸਰਕਾਰ ਨੇ ਖਤਮ ਕਰ ਦਿੱਤੀ ਆ। ਤੁਸੀਂ ਦੇਖੋ ਜਦੋਂ ਦੀ ਦੋ ਹਜ਼ਾਰ ਚੌਦਾਂ 'ਚ ਮੋਦੀ ਸਰਕਾਰ ਆਈ ਸੀ, ਪਹਿਲਾਂ ਇਹਨਾਂ ਨੇ ਅੰਬੇਡਕਰ ਪੇਰੀਅਰ ਸਟੱਡੀ ਸਰਕਲ ਸੀ ਪੂਣੇ ਦੇ ਵਿੱਚ, ਆਈ I T Pune ਦੇ ਵਿੱਚ, ਉਹਨੂੰ ਖਤਮ ਉਹਦੇ ਉਹਨੂੰ ਉਹਨੂੰ ਬੈਨ ਕੀਤਾ ਸੀ। ਉਸ ਤੋਂ ਬਾਅਦ ਦੇਖਿਆ ਕਿ ਰੋਹਿਤ ਵੇਮੁਲਾ ਨਾਲ ਕੀ ਹੋਇਆ। ਫਿਰ ਇਹ ਆਏ ਦਿੱਲੀ ਦੇ ਵਿੱਚ ਕਨ੍ਹਈਆ ਕੁਮਾਰ ਤੇ ਜਿਹੜੀ ਉਹ ਦੂਸਰਾ ਸੀ ਉਮ ਜਿਹੜਾ ਮੁੰਡਾ ਉਮਰ ਖਾਲਿਦ ਆ, ਉਹਨਾਂ ਨਾਲ ਕੀ ਹੋਇਆ ਤੇ ਕਨ੍ਹਈਆ ਕੁਮਾਰ ਤਾਂ ਆਪਣੀ ਸੈਟਿੰਗ ਕਰ ਗਿਆ, ਉਮਰ ਖਾਲਿਦ ਹਲੇ ਵੀ ਜੇਲ੍ਹ 'ਚ ਆ। ਫਿਰ ਇਹ ਆਏ ਜਾਮੀਆ ਮਿਲੀਆ ਇਸਲਾਮੀਆ ਵੱਲ। ਉਸ ਤੋਂ ਬਾਅਦ ਇਹਨਾਂ ਨੇ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ 'ਚ ਵੀ ਕੀ ਕੀਤਾ ਤੇ ਉਸ ਤੋਂ ਬਾਅਦ ਅਸੀਂ ਉਦੋਂ ਹੀ ਕਹਿੰਦੇ ਸੀ ਕਿ ਹੁਣ ਵਾਰੀ ਆ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਦੀ ਵਾਰੀ ਆ, ਤੇ ਪੰਜਾਬ ਯੂਨੀਵਰਸਿਟੀ ਵੱਲ ਨੂੰ ਹੁਣ ਆ ਰਹੇ ਨੇ। ਉਹਦੇ ਵਿੱਚ ਤੁਸੀਂ ਦੇਖਿਆ ਪਿੱਛੇ ਜੇ ਤੁਸੀਂ ਦੋ ਤਿੰਨ ਸਾਲਾਂ ਦੀਆਂ ਖਬਰਾਂ ਦੇਖ ਲਓ, ਪੰਜਾਬ ਯੂਨੀਵਰਸਿਟੀ 'ਚ ਹੋ ਕੀ ਰਿਹਾ। ਮੈਂ ਗੱਲ ਕਰਦਾ ਸੀ ਕਿ ਪਹਿਲਾਂ ਜਿਹੜੀਆਂ ਸਟੂਡੈਂਟਸ ਆਰਗੇਨਾਈਜੇਸ਼ਨਾਂ ਸਟੂਡੈਂਟ ਦੇ ਮੁੱਦਿਆਂ ਦੀ ਲਿਹਾਜ਼ ਗੱਲ ਕਰਦੇ ਸੀ, ਹੁਣ ਉਹ ਸਟੂਡੈਂਟਸ ਆਰਗੇਨਾਈਜੇਸ਼ਨਾਂ ਜੋੜ ਤੋੜ ਕਰਕੇ ਕੋਸ਼ਿਸ਼ ਕਰਦੀਆਂ ਨੇ ਕਿ ਅਸੀਂ ਸਟੂਡੈਂਟ ਕੌਂਸਲ 'ਚ ਆ ਜਾਈਏ। ਸਟੂਡੈਂਟ ਕੌਂਸਲ 'ਚ ਆ ਕੇ ਫਿਰ ਉਹ ਦੇਖਦੇ ਨਹੀਂ ਵਿਚਾਰਧਾਰਾ ਕਿਹਦੀ ਆ, ਉਹ ਚਾਹੇ ਕਿਸੇ ਦੇ ਨਾਲ ਵੀ ਅਲਾਇੰਸ ਕਰਨਾ ਪੈ ਜਾਵੇ। ਮੈਂ ਇਹੋ ਜਿਹੇ ਬੰਦੇ ਵੀ ਦੇਖੇ ਜਿਹੜੇ ਕਿਸਾਨ ਅੰਦੋਲਨ ਦੇ ਉੱਤੇ ਉੱਥੇ ਬੀਜੇਪੀ ਦੇ ਬੰਦਿਆਂ ਨੂੰ ਵੜਨ ਨਹੀਂ ਦਿੰਦੇ ਸੀ। ਹਰਿਆਣੇ ਦੇ ਵਿੱਚ ਖੱਟੜ ਦਾ ਉਹ ਜਿਹੜਾ ਕਿ ਹੈਲੀਪੈਡ ਜਿਹੜਾ ਸੀ ਉਹ ਵੀ ਪੱਟ ਦਿੱਤਾ ਸੀ, ਉਹਨੂੰ ਉਤਰਨ ਨਹੀਂ ਦਿੱਤਾ ਸੀ। ਉਹ ਬੰਦੇ ਏਬੀਵੀਪੀ ਦੇ ਅੱਜ ਧਰਨੇ ਏਬੀਵੀਪੀ ਦੇ ਨਾਲ ਕੰਪੇਨ ਕਰਦੇ ਫਿਰਦੇ ਨੇ। ਇਹੋ ਜਿਹੇ ਹਾਲਾਤ ਆ ਗਏ ਨੇ। ਜਿਹੜੀ ਜੋੜ ਤੋੜ ਦੀ ਰਾਜਨੀਤੀ ਹੈ, ਇਹ ਸਾਡੀਆਂ ਨਸਲਾਂ ਖਾ ਜੂਗੀ, ਯੂਨੀਵਰਸਿਟੀ ਨੂੰ ਖਾ ਜੂਗੀ, ਕਿਉਂਕਿ ਜੋੜ ਤੋੜ ਦੀ ਰਾਜਨੀਤੀ ਦੇ ਨਾਲ ਤੁਸੀਂ ਸਿਰਫ ਸੈਲਫ ਪ੍ਰਮੋਸ਼ਨ ਕਰ ਸਕਦੇ ਹੋ। ਡਾਕਟਰ ਅੰਬੇਡਕਰ ਕਹਿੰਦੇ ਸੀ ਕਿ ਮੈਂ ਰਾਜਨੀਤੀ ਦੇ ਵਿੱਚ ਸੈਲਫ ਪ੍ਰਮੋਸ਼ਨ ਵਾਸਤੇ ਨਹੀਂ ਆਇਆ, ਮੈਂ ਆਪਣੀ ਸ਼ਾਨੋ ਸ਼ੌਕਤ ਵਾਸਤੇ ਨਹੀਂ ਆਇਆ, ਮੈਂ ਜੇ ਆਉਣਾ ਚਾਹੁੰਦਾ ਰਾਜਨੀਤੀ 'ਚ ਇਸ ਲਈ ਆਉਣਾ ਚਾਹੁੰਦਾ ਕਿ ਮੈਨੂੰ ਇੱਕ ਮੌਕਾ ਮਿਲੇ ਤਾਂ ਕਿ ਜਿਹੜੇ ਮੁੱਦੇ ਨੇ ਮੈਂ ਹੱਲ ਕਰ ਸਕਾਂ। ਇਸ ਲਈ ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਮੌਕਾ ਮਿਲੇ। ਜਿਵੇਂ ਐਫੀਡੇਵਿਟ ਵਾਲਾ ਗੱਲ ਆ, ਉਹ ਅਨਕਨਸਟੀਟਿਊਸ਼ਨਲ ਆ। ਤੁਸੀਂ ਕਿਸੇ ਦੇ ਉੱਤੇ ਕਹਿ ਦਵੋ ਕਿ ਬਾਈ ਕਿ ਆਹ ਤੁਸੀਂ ਐਫੀਡੇਵਿਟ ਦੋਗੇ, ਤੁਸੀਂ ਧਰਨੇ ਨਹੀਂ ਲਾਵੋਗੇ, ਤੁਸੀਂ ਫੀਸਾਂ ਵਧਾ ਦੋਗੇ, ਅਸੀਂ ਧਰਨੇ ਨਹੀਂ ਲਾਵਾਂਗੇ, ਮਤਲਬ ਕਿ ਡਰਨ ਦੇ ਲਈ, ਜਿਹੜਾ ਕਿ ਆਪਣੇ ਆਪ 'ਚ ਇੱਕ ਲਾਅ ਦੀ ਟਰਮ ਆ। ਸੈਕਸ਼ਨ ਦਸ ਹੈਗਾ ਕੰਟਰੈਕਟ ਐਕਟ ਦਾ, ਉਹਦੇ 'ਚ ਮਿਸਰਿਪਰੈਜ਼ੈਂਟੇਸ਼ਨ, ਕੋਰਜ਼ਨ, ਉਹਦੇ ਨਾਲ ਇਹ ਵੋਇਡ ਐਗਰੀਮੈਂਟ ਹੋ ਗਿਆ, ਜਿਹੜਾ ਕਿ ਗਲਤ ਆ ਲਾਅ ਦੇ ਹਿਸਾਬ ਨਾਲ। ਇੱਕ ਇਹਨਾਂ ਨੇ ਹੋਰ ਇੱਕ ਪਿੱਛੇ ਨੋਟਿਸ ਕੱਢਿਆ ਕਿ ਜੇ ਕੋਈ ਸਟੂਡੈਂਟ ਨਸ਼ਾ ਕਰਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ, ਜਦੋਂ ਕਿ ਸੁਪਰੀਮ ਕੋਰਟ ਦੀ ਜੱਜਮੈਂਟ ਕਹਿੰਦੀ ਆ, ਮੇਰਾ ਡਿਪਾਰਟਮੈਂਟ ਮਨੁੱਖੀ ਅਧਿਕਾਰ ਡਿਪਾਰਟਮੈਂਟ ਆ, ਸਾਹਮਣੇ ਡਿਪਾਰਟਮੈਂਟ ਆ, ਉਹਦੇ 'ਚ ਕੀ ਉਹਦੇ ਜੱਜਮੈਂਟ ਕਹਿੰਦੀ ਆ ਕਿ ਜੇ ਕੋਈ ਨਸ਼ਾ ਕਰਦਾ, ਕਿਸੇ ਨੂੰ ਕੋਈ ਕੋਈ ਆਦਤ ਹੈਗੀ ਆ, ਹੈਬਿਟ ਹੈਗੀ ਆ, ਉਹਦੀ ਕਾਉਂਸਲਿੰਗ ਕੀਤੀ ਜਾਵੇ, ਆਪਾਂ ਨੇ ਸੁਧਾਰ ਕਰਨਾ। ਤੁਸੀਂ ਦੇਖੋਗੇ ਜੇਲ੍ਹਾਂ ਦੇ ਬਾਹਰ, ਜੇਲ੍ਹ ਦੇ ਬਾਹਰ ਸੁਧਾਰ ਘਰ ਲਿਖਿਆ ਹੁੰਦਾ ਤਾਂ ਕਿ ਬੰਦੇ ਇੱਥੇ ਅੰਦਰ ਜਾ ਕੇ ਸੁਧਰ ਸਕਣ। ਇਹ ਬੱਚਿਆਂ ਨੂੰ ਰਿਹੈਬਿਲਿਟੇਟ ਕਰਨਾ ਹੁੰਦਾ ਜੇ ਕੋਈ ਗਲਤ ਕੰਮ ਤੇ ਲੱਗ ਗਿਆ। ਸਾਡੀ ਯੂਨੀਵਰਸਿਟੀ ਦਾ ਹੁਣ ਇਹ ਹਾਲਾਤ ਹੋਏ ਪਏ ਨੇ, ਜਿਵੇਂ ਉੱਧਰਲੀਆਂ ਯੂਨੀਵਰਸਿਟੀਆਂ ਦੇ ਵਿੱਚ ਹੋਇਆ, ਕਿ ਇੱਥੋਂ ਦੀ ਸਟੂਡੈਂਟਸ ਪੋਲੀਟਿਕਸ ਨੂੰ ਇਹ ਮਾਰਨਾ ਚਾਹੁੰਦੇ ਨੇ ਤਾਂ ਕਿ ਸਟੂਡੈਂਟ ਨੇ ਇੱਦਾਂ ਹੀ। ਹੁਣ ਇੱਥੇ ਬੰਦਾ ਜੋੜ ਤੋੜ ਕਰਕੇ ਕੋਈ ਕਹਿੰਦਾ ਮੈਨੂੰ ਕੋਈ ਗੈਸਟ ਫੈਕਲਟੀ ਲਾ ਦੂਗਾ, ਕੋਈ ਨੂੰ ਲੱਗਦਾ ਕਿ ਸਾਨੂੰ ਬਾਹਰ ਐਮ ਐਲ ਏ ਟਿਕਟ ਮਿਲ ਜੂ, ਫਿਰ ਤਾਂ ਬਾਈ ਜੇ ਇਹ ਆ ਕਿ ਫਿਰ ਤਾਂ ਫਿਰ ਉਹੀ ਠੀਕ ਹੈ ਜਿਹੜੀ ਰੂਲਿੰਗ ਪਾਰਟੀ, ਫਿਰ ਤਾਂ ਬੰਦਾ ਉੱਧਰ ਚਲੇ ਜਾਊਗਾ। ਤੇ ਮੇਰੀ ਇਹ ਅਪੀਲ ਵੀ ਹੈ, ਸਟੂਡੈਂਟਸ ਨੂੰ ਵੀ ਅਪੀਲ ਆ ਕਿ ਤੁਸੀਂ ਜੇ ਬਚਾਉਣਾ ਹੈਗਾ ਪੰਜਾਬ ਵਾਲਿਆਂ ਨੂੰ, ਪੰਜਾਬ ਬਚਾਉਣਾ, ਪੰਜਾਬ ਯੂਨੀਵਰਸਿਟੀ ਬਚਾਉਣੀ ਆ, ਤਾਂ ਇਹੋ ਜਿਹੀ ਪੋਲੀਟਿਕਸ ਤੋਂ ਦੂਰ ਹੋਵੋ। ਅੱਠ ਕੈਂਡੀਡੇਟ ਨੇ, ਉਹਨਾਂ 'ਚ ਚੁਣੋ ਕੌਣ ਕਿਹੜੇ ਮੁੱਦਿਆਂ ਲਈ ਲੜਦਾ। ਇੱਕ ਨੋਟਾ ਵੀ ਹੁੰਦਾ ਨਾ, ਉਹ ਵੀ ਹੈਗਾ, ਸਾਨੂੰ ਵੀ ਨਹੀਂ ਪਸੰਦ ਕਰਦੇ, ਕੋਈ ਚੱਕਰ ਨਹੀਂ। ਮਸਲਾ ਇਹ ਆ ਕਿ ਤੁਸੀਂ ਘੱਟੋ ਘੱਟ ਇਹ ਚੀਜ਼ ਨੂੰ ਦੇਖੋ, ਦਸਾਂ ਪੰਦਰਾਂ ਦਿਨਾਂ ਦੀਆਂ ਖਬਰਾਂ ਦੇਖੋ, ਮਹੀਨੇ ਦੀਆਂ ਖਬਰਾਂ ਦੇਖੋ, ਸਾਲ ਦੀਆਂ ਖਬਰਾਂ ਦੇਖੋ, ਕਿਹੜੇ ਬੰਦੇ ਪਹਿਲਾਂ ਕਿੱਧਰ ਸੀ, ਹੁਣ ਕਿੱਥੇ ਨੇ। ਸਿਰਫ ਤੇ ਸਿਰਫ ਕੁਰਸੀ ਦੇ ਵਾਸਤੇ ਆ। ਕੁਰਸੀ ਮਿਲ ਵੀ ਜਾਵੇ ਤਾਂ ਵੀ ਕੁਛ ਨਹੀਂ ਹੋਣਾ। ਅਸੀਂ ਜਦੋਂ ਦੇ ਹੈਗੇ ਹਾਂ, ਅਸੀਂ ਦਸ ਬਾਰਾਂ ਸਾਲਾਂ ਤੋਂ ਕੰਮ ਕਰ ਰਹੇ ਹਾਂ, ਅਸੀਂ ਬਿਨਾਂ ਕੁਰਸੀਆਂ ਤੋਂ ਵੀ ਇੱਥੇ ਕੰਮ ਕੀਤਾ, ਸਾਡੇ ਕੋਲ ਕੋਈ ਕੁਰਸੀ ਨਹੀਂ ਸੀ, ਅਸੀਂ ਹਰੇਕ ਮੁੱਦੇ ਲਈ ਖੜ੍ਹੇ ਹਾਂ। ਜਦੋਂ ਸੀ ਏ ਐਨ ਆਰ ਸੀ ਦਾ ਪ੍ਰੋਟੈਸਟ ਹੋਇਆ ਸੀ, ਜਦੋਂ ਸਰਕਾਰ ਬਿੱਲ ਲੈ ਕੇ ਆਈ ਸੀ ਸੀ ਐਨ ਆਰ ਸੀ ਦਾ, ਉਦੋਂ ਅਸੀਂ ਅੰਬੇਡਕਰ ਸਟੂਡੈਂਟ ਆਰਗੇਨਾਈਜੇਸ਼ਨ ਵਾਲੇ ਵੀ ਇੱਥੋਂ ਸੀ। ਅਸੀਂ ਇਕੱਠਿਆਂ ਨੇ ਇੱਥੋਂ ਪੜ੍ਹ ਲਿਓ, ਉੱਨੀ ਦਸੰਬਰ ਨੂੰ ਕੀਤਾ ਸੀ, ਵੀਹ ਦਸੰਬਰ ਦੀਆਂ ਖਬਰਾਂ ਪੜ੍ਹ ਲਾਂ, ਵੀਹ ਦਸੰਬਰ ਦੋ ਹਜ਼ਾਰ ਉੱਨੀ ਦੀਆਂ, ਇੱਥੋਂ ਲੈ ਕੇ ਅਸੀਂ ਉੱਥੇ ਤੱਕ ਗਏ ਸੀ ਸੈਕਟਰ ਸਤਾਰਾਂ ਤੱਕ, ਘੱਟੋ ਘੱਟ ਦੋ ਤੋਂ ਤਿੰਨ ਹਜ਼ਾਰ ਦਾ ਜਿਹੜਾ ਇਕੱਠ ਹੈਗਾ ਸੀ, ਸਾਰੇ ਜਾਣੇ ਗਏ ਸੀ। ਉਦੋਂ ਵੀ ਸਾਡੀ ਆਰਗੇਨਾਈਜੇਸ਼ਨ ਨਾਲ ਸੀ। ਜਦੋਂ ਕਿਸਾਨ ਅੰਦੋਲਨ ਹੋਇਆ ਉਦੋਂ ਵੀ ਅਸੀਂ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਜਿਹੜਾ ਸਲੋਗਨ ਹੈਗਾ ਐਜੂਕੇਟ, ਐਜੀਟੇਟ ਤੇ ਆਰਗੇਨਾਈਜ਼, ਉਦੋਂ ਅਸੀਂ ਕਿਸਾਨ ਅੰਦੋਲਨ ਤੇ ਗਏ ਸੀ ਕਿ ਬਈ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਤੇ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਗਏ ਸੀ, ਤਾਂ ਕਿ ਐਜੂਕੇਟ ਕਰਨ ਦੇ ਲਈ ਐਜੀਟੇਟ ਤੇ ਆਰਗੇਨਾਈਜ਼ ਤਾਂ ਲੋਕ ਹੋ ਹੀ ਰਹੇ ਸੀ। ਅਸੀਂ ਉੱਥੇ ਜਾ ਕੇ ਬਹੁਜਨ ਲਾਇਬ੍ਰੇਰੀ ਲਾਈ ਸੀ। ਸਾਡੇ ਇਹ ਮੁੱਦੇ ਨੇ ਕਿ ਸਰਬ ਸਮਾਜ ਆ, ਜਿਵੇਂ ਉਰੇ ਸਟੂਡੈਂਟ ਨੇ, ਸਟੂਡੈਂਟ ਦਾ ਭਲਾ ਹੋ ਚੁੱਕੇ, ਸਟੂਡੈਂਟ ਦੇ ਫੀਸਾਂ ਕਦੇ ਵੱਧਦੀਆਂ ਨਾ, ਉਹ ਅਸੀਂ ਇਕੱਠੇ ਹੋ ਕੇ ਕੰਮ ਕਰੀਏ। ਇੱਕ ਗੱਲ ਹੈ ਵੀ ਮੰਨ ਲਓ ਕੋਈ ਕੌਂਸਲ 'ਚ ਵੀ ਆ ਜਾਵੇ, ਮੈਂ ਵੀ ਗੱਲ ਕਰਦਾ ਤਾਂ ਵੀ ਕੁਛ ਨਹੀਂ ਹੁੰਦਾ ਹੈਗਾ ਜਦੋਂ ਤੱਕ ਤੁਹਾਡੀ ਯੂਨਿਟੀ ਨਹੀਂ ਹੈਗੀ। ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀ ਕਿ ਤੁਹਾਡੀ ਸਰਕਾਰ ਬਣੇ ਜਾਂ ਨਾ ਬਣੇ, ਤੁਸੀਂ ਇੰਨੀ ਪਾਵਰ ਰੱਖਣੀ ਚਾਹੀਦੀ ਆ ਕਿ ਤੁਸੀਂ ਸਰਕਾਰ ਨੂੰ ਹਿਲਾਉਣ ਜੋਗੇ ਹੋ ਜਾਓ, ਕਿਉਂਕਿ ਲੋਕਾਂ ਦੀ ਅਦਾਲਤ ਸਭ ਤੋਂ ਵੱਡੀ ਅਦਾਲਤ ਹੁੰਦੀ ਆ। ਤੁਸੀਂ ਦੇਖਿਆ ਜਦੋਂ ਫਾਰਮਰ ਪ੍ਰੋਟੈਸਟ ਹੋਇਆ ਸੀ, ਲੋਕ ਇਕੱਠੇ ਸੀ ਤਾਂ ਮੋਦੀ ਨੂੰ ਮਾਫੀ ਮੰਗਣੀ ਪਈ ਸੀ। ਇੱਥੇ ਅਥਾਰਟੀ ਨੇ ਕੀ ਕੀਤਾ, ਕਿਉਂਕਿ ਸਟੂਡੈਂਟ ਚਾਹੁੰਦੇ ਸੀ, ਅਥਾਰਟੀ ਨੇ ਸਟੂਡੈਂਟਸ ਆਰਗੇਨਾਈਜੇਸ਼ਨ ਦੇ ਵਿੱਚ ਪਾੜ ਪਾਏ ਹੋਏ ਨੇ। ਪਾੜ ਪਾਉਣ ਦੇ ਨਾਲ ਉਹਨਾਂ ਦੇ ਇਹੀ ਗੱਲ ਆ ਕਿ ਵੀ ਸਟੂਡੈਂਟ ਇੱਧਰ ਉੱਧਰ ਹੋਣਗੇ, ਸੈਟਿੰਗਾਂ ਚੱਲਦੀਆਂ ਰਹਿਣਗੀਆਂ ਤੇ ਇੱਥੇ ਕੁਛ ਨਹੀਂ ਹੋਣਾ ਹੈਗਾ। ਤੇ ਮੇਰੀ ਇਹੀ ਅਪੀਲ ਆ ਯਾਰ, ਇਲੈਕਸ਼ਨਾਂ ਜਦੋਂ ਆਉਂਦੀਆਂ ਰਹਿਣਗੀਆਂ ਜਾਂਦੀਆਂ ਰਹਿਣਗੀਆਂ, ਇਸ ਯੂਨੀਵਰਸਿਟੀ ਨੂੰ ਬਚਾ ਲਈਏ, ਨਹੀਂ ਤਾਂ ਤੁਸੀਂ ਰੋਵੋਗੇ ਕੁਛ ਟਾਈਮ ਤੱਕ। ਇਹ ਹੋਣਾ ਬਾਈ ਜੀ ਕੋਟਲੀ ਸਾਹਿਬ, ਤੁਸੀਂ ਵੀਰੇ, ਤੁਸੀਂ ਤੁਹਾਡੇ ਲਈ ਇਹ ਜੇ ਅਸੀਂ ਯੂਨੀਵਰਸਿਟੀ ਨਹੀਂ ਬਚਾਈ, ਇਹ ਹੋਣਾ ਕਿ ਅੱਗੇ ਕਿਸੇ ਨੇ ਐਂਟਰ ਨਹੀਂ ਕਰਨ ਦਿਆ ਕਰਨਾ, ਕਿਉਂਕਿ ਇਹਨਾਂ ਨੇ ਉਹ ਮੀਡੀਆ ਵਾਲਾ ਵੀ ਇੱਕ ਐਕਟ ਲੈ ਕੇ ਆਉਣ ਲੱਗੇ ਨੇ ਨਾ, ਇਹਨਾਂ ਨੇ ਕਹਿਣਾ ਜਿਹੜੇ ਸਾਡੇ ਮੀਡੀਆ ਵਾਲੇ ਨੇ ਉਹੀ ਕਵਰ ਕਰਿਆ ਕਰਨਗੇ, ਉਹੀ ਖਬਰ ਦਿਆ ਕਰਨਗੇ, ਸਾਡਾ ਡੀ ਪੀ ਆਰ ਕਵਰ ਦੇ ਖਬਰ ਦਿਆ ਕਰੂਗਾ। ਕੋਈ ਬੰਦਾ ਪੁਰਾਣਾ ਆ ਜਾਂਦਾ ਆਪਣੇ ਜਵਾਕਾਂ ਨੂੰ ਨਾਲ ਲੈ ਕੇ ਆਉਣ ਦਿੰਦਾ, ਇਹਨਾਂ ਨੇ ਉਹ ਵੀ ਐਂਟਰੀ ਬੰਦ ਕਰ ਦੇਣੀ ਹੈ। ਇਸ ਤਰੀਕੇ ਨਾਲ ਹੋਣਾ। ਅਸੀਂ ਜੋੜ ਤੋੜ ਦੀ ਰਾਜਨੀਤੀ ਨੂੰ ਛੱਡ ਕੇ ਬਚਾਈਏ ਪੰਜਾਬ ਯੂਨੀਵਰਸਿਟੀ ਨੂੰ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਧਰਤੀ 'ਤੇ ਬਣੀ ਹੋਈ ਆ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਆ। ਇਸ ਯੂਨੀਵਰਸਿਟੀ ਨੂੰ ਬਚਾਈਏ ਤਾਂ ਇਸ ਸਟੂਡੈਂਟ ਦੀ ਜਿਹੜੀ ਇੱਥੇ ਦੀ ਰਿਪਰੈਜ਼ੈਂਟੇਸ਼ਨ ਨੂੰ ਵਧਾਈਏ, ਅਸਲੀ ਰਿਪਰੈਜ਼ੈਂਟੇਸ਼ਨ। ਉਹ ਰਿਪਰੈਜ਼ੈਂਟੇਸ਼ਨ ਨਹੀਂ ਕਿ ਬਾਹਰੋਂ ਕੋਈ ਪਾਰਟੀ ਵਾਲਾ ਬੈਕ ਕਰ ਰਿਹਾ, ਲਓ ਜੀ ਤੁਸੀਂ ਮੇਰੇ ਗਰੁੱਪ ਵਾਲਿਆਂ ਨੂੰ ਜਿਤਾ ਦਿਓ, ਉਹ ਕਹਿੰਦਾ ਮੇਰੇ ਗਰੁੱਪ ਵਾਲਿਆਂ ਨੂੰ। ਉੱਥੇ ਉਹਨਾਂ ਦਾ ਆਪਣੇ ਹਲਕਿਆਂ 'ਚ ਕੋਈ ਕੰਮ ਨਹੀਂ ਹੁੰਦਾ ਹੈਗਾ, ਇੱਥੇ ਆ ਕੇ ਆਪਦੇ ਆਪਦੇ ਗਰੁੱਪ ਨੂੰ ਪੁਸ਼ ਕਰਕੇ ਬਾਹਰ ਦੱਸਣਾ ਚਾਹੁੰਦੇ ਨੇ ਮੇਰੇ ਨਾਲ ਇੰਨੇ ਬੰਦੇ ਨੇ।
ਦੂਜਾ ਇਹ ਵੀ ਗੱਲ ਆ ਕਿ ਇਹ ਵੀ ਸੁਣਨ ਚ ਆਇਆ ਕਿ ਫਿਲਮਾਂ ਦਿਖਾਉਣ ਵਾਸਤੇ ਵੀ ਲੈ ਕੇ ਗਏ ਆ। ਇਹ ਤੋਂ ਪਹਿਲਾਂ ਸ਼ਿਮਲੇ ਦਾ ਟ੍ਰਿਪ ਵੀ ਕਰਾਤਾ ਇੱਕ ਪਾਰਟੀ ਨੇ, ਹੈਨਾ? ਤੇ ਤੁਸੀਂ ਫਿਰ ਕਿੱਥੇ ਕਿੱਥੇ ਦਿਖਾ ਰਹੇ ਹੋ? ਗੋਆ ਦਾ ਟ੍ਰਿਪ ਦੇ ਰਹੀ ਹੈ ਜਾਂ?
ਬਾਈ ਜੀ ਸਾਡੀ ਪਾਰਟੀ ਹੈਗੀ ਆ, ਸਿੱਧੀ ਗੱਲ ਆ, ਅਸੀਂ ਤਾਂ ਫੀਸਾਂ ਮਸਾਂ ਭਰ ਭਰ ਕੇ ਆ, ਸਾਨੂੰ ਤਾਂ ਇਹ ਆ ਵੀ ਸਟਿੱਕਰ ਤੁਸੀਂ ਦੇਖ ਲਓ ਸਾਡੇ ਕੋਲ ਕਿੰਨਾ ਕੁ ਆ ਮਟੀਰੀਅਲ ਆ, ਲੋਕਾਂ ਨੇ ਇੱਥੇ ਖਿਲਾਰੇ ਪਏ ਨੇ। ਲਿੰਗਦੋ ਦੀਆਂ ਗਾਈਡਲਾਈਨਸ ਨੇ ਕਿ ਤੁਸੀਂ ਪ੍ਰਿੰਟਡ ਜਿਹੜੀਆਂ ਚੀਜ਼ਾਂ ਨੇ ਚਿਪਕੇ ਨਹੀਂ ਸਕਦੇ, ਥੱਲੇ ਸੁੱਟ ਨਹੀਂ ਸਕਦੇ, ਉਹ ਵਾਇਲੇਸ਼ਨ ਆ। ਗੋਆ ਕੀ ਹੈ, ਸਾਡੇ ਤਾਂ ਜਵਾਕ ਇੱਥੇ ਸਾਈਕਲਾਂ 'ਤੇ ਮਸਾਂ ਉੱਧਰੋਂ ਆਉਣਾ ਸੀ, ਤੁਸੀਂ ਘੰਟੇ ਤੋਂ ਵੇਟ ਕਰ ਰਹੇ ਹੋ, ਉਹ ਉੱਧਰੋਂ ਦੂਸਰੇ ਕੈਂਪਸ ਤੋਂ ਤੁਰ ਕੇ ਇੱਥੇ ਤੱਕ ਆਏ ਨੇ। ਕੋਈ ਕਿਸੇ ਕੋਲ ਗੱਡੀ ਨਹੀਂ, ਇੱਕ ਗੱਡੀ ਆ ਉਹਦੇ 'ਚ ਅਸੀਂ ਵਾਰ-ਵਾਰ ਜਾਂਦੇ ਹਾਂ, ਢੋਂਦੇ ਹਾਂ, ਕੋਈ ਬਾਈਕ 'ਤੇ ਆਉਂਦਾ, ਕਿਸੇ ਦਾ ਪੈਂਚਰ ਹੋ ਗਿਆ ਉੱਥੇ ਖੜ੍ਹੀ ਆ।
ਕਿ ਲੋਕਾਂ ਨੇ ਤਾਂ ਕਿਸੇ ਦੇ ਵਾਲ ਸਟ੍ਰੇਟ ਕਰਾਏ ਨੇ, ਮੈਨੂੰ ਨਹੀਂ ਸਮਝ ਲੱਗਦੀ ਲੋਕਾਂ ਦੇ ਮੁੱਦੇ ਕੀ ਨੇ। ਮਤਲਬ ਕਿ
ਵਾਲ ਸਟ੍ਰੇਟ ਕਰਾਉਣਾ, ਫਿਲਮਾਂ ਦੇਖਣਾ, ਜਾਂ ਜਿਹੜਾ ਹੈਗਾ ਮੈਸ ਦੇ ਵਿੱਚ ਕਹਿੰਦੇ ਪਨੀਰ ਲੱਭਦੇ ਆ ਜਵਾਕ, ਠੀਕ ਆ, ਵੀ ਪਨੀਰ ਦੇ ਹਿਸਾਬ ਨਾਲ ਹੀ ਵੋਟਾਂ ਪਾ ਜਾਂਦੇ ਆ। ਇੱਕ ਗੱਲ ਮੈਨੂੰ ਕੋਈ ਚਾਰਜ ਨਹੀਂ, ਤੁਸੀਂ ਇੱਥੇ ਮੈਂ ਅੰਦਰ ਉਹ ਵੀ ਕਰ ਸਕਦਾ, ਜਿਹਨੂੰ ਕਹਿ ਸਕਦੇ ਆ ਵੀ ਰਿਕਾਰਡ ਵੀ ਕਰ ਸਕਦਾ ਇਹ ਚੀਜ਼ਾਂ ਨੂੰ। ਜੇ ਸਟੂਡੈਂਟ ਵੀ ਪਨੀਰ ਤੇ ਵੋਟਾਂ ਪਾਉਣਗੇ, ਫਿਲਮਾਂ ਤੇ ਵੋਟਾਂ ਪਾਉਣਗੇ, ਤੇ ਜਾਂ ਆਪਾਂ ਗੱਲ ਕਰੀਏ ਉਹ ਕਹਿਣਗੇ ਵੀ ਸਾਨੂੰ ਘੁਮਾ ਲਿਆਓ ਜੀ, ਤਾਂ ਫਿਰ ਯਾਰ ਬਚੂ ਕੀ ਯਾਰ।
ਦੇਖੋ ਜੀ, ਵੋਟ ਪਾਉਣੀ ਚਾਹੀਦੀ ਮੁੱਦੇ ਨੂੰ ਦੇਖ ਕੇ। ਅਗਲਾ ਤੁਹਾਡੇ ਇੱਕ ਵਾਰ ਵਾਲ ਸਟ੍ਰੇਟ ਕਰਾ ਦੂਗਾ ਤਾਂ ਮੁੜ ਕੇ ਫੇਰ ਗੁਲਝਾਂ ਪੈ ਜਾਣਗੀਆਂ, ਜ਼ਿੰਦਗੀ ਵੀ ਗੁਲਝ ਜੂਗੀ। ਜਿਹੜੀ ਇਹ ਕਹਿੰਦਾ ਗਾਠ ਅਗਰ ਪੜ ਜਾਏ ਤਾਂ ਚਾਹੇ ਰਿਸ਼ਤੇ ਹੋ ਜਾ ਡੋਰੀ, ਲੱਖ ਕਰੋ ਕੋਸ਼ਿਸ਼ ਖੁੱਲਨੇ ਮੇ ਵਕਤ ਤੋਂ ਲੱਗਦਾ, ਫਿਰ ਨਾ ਉਹ ਵਕਤ ਲੱਗਣਾ ਤੁਹਾਨੂੰ, ਇਹੋ ਜਿਹੀਆਂ ਗੁਲਝਾਂ ਪੈਣਗੀਆਂ, ਤੁਸੀਂ ਸਾਰੀ ਉਮਰ ਲਈ ਜ਼ਲੀਲ ਹੋ ਜਾਓਗੇ। ਇਹਨੂੰ ਕਹਿੰਦੇ ਨੇ ਲੁਭਾਊ ਤੋਹਫੇ। ਲੁਭਾਊ ਤੋਹਫੇ ਸਟੂਡੈਂਟ ਨੂੰ ਜੇ ਦਿੱਤੇ ਜਾਣ ਲੱਗੇ ਫਿਰ ਮੁਸ਼ਕਲ ਹੋ ਜਾਊਗਾ। ਇੱਥੋਂ ਤੱਕ ਵੀ ਇਹ ਕਿਸੇ ਦਾ ਹੋਸਟਲ ਦਵਾਤਾ, ਕਿਸੇ ਦੀ ਥੋੜ੍ਹੀ ਜਿਹੀ ਫੀਸ ਭਰਤੀ। ਮੈਂ ਕਹਿੰਦਾ ਚੰਗੇ ਚੰਗੇ ਬੰਦੇ ਸਿਰਫ ਇਸ ਗੱਲ ਕਰਕੇ ਪਿੱਛੇ ਕਿਸੇ ਨਾਲ ਪਿੱਛੇ ਲੱਗੇ ਹੋਏ ਨੇ, ਕਿਸੇ ਦੀ ਕੋਈ ਫੀਸ ਭਰ ਦਿੰਦਾ, ਕਿਸੇ ਨੂੰ ਕੋਈ ਉੱਥੇ ਤੱਕ ਘੁਮਾ ਕੇ ਲੈ ਜਾਂਦਾ, ਫਿਲਮ ਦਿਖਾਉਣ ਲੈ ਜਾਂਦਾ। ਯਾਰ ਇਹ ਕਿਹੜੀ ਗੱਲ ਹੋ ਗਈ? ਅੱਜ ਕੱਲ੍ਹ ਤਾਂ ਓ ਟੀ ਟੀ ਪਲੇਟਫਾਰਮ 'ਤੇ ਫਿਲਮਾਂ ਫ੍ਰੀ ਵੀ ਦੇਖੇ ਜਾ ਸਕਦੇ। ਮਤਲਬ ਕਿ ਕਿਹੜੀ ਚੀਜ਼ ਦੇ ਪਿੱਛੇ ਕਿਹੜੇ ਲੁਭਾਊ ਤੋਹਫੇ? ਤੁਸੀਂ ਇਹ ਕੋਸ਼ਿਸ਼ ਕਰੋ ਨਾ, ਕੋਈ ਬੰਦਾ ਮੈਂ ਕਹਿੰਦਾ ਖੜ੍ਹ ਕੇ ਕਹੇ ਵੀ ਦੇਖੋ ਜੀ ਅਸੀਂ ਆਹ ਐਫੀਡੈਵਿਟ ਵਾਲਾ ਇਸ਼ੂ ਵਾਪਸ ਕਰਾ ਰਹੇ ਹਾਂ। ਇੰਨੀ ਕੌਂਸ਼ੀਅਸ ਘੱਟ ਆ ਸਟੂਡੈਂਟਸ ਦੀ। ਇੱਕ ਸਾਡੇ ਬੰਦੇ ਹਾਈ ਕੋਰਟ 'ਚ ਚਲੇ ਗਏ ਐਫੀਡੈਵਿਟ ਵਾਲੇ ਇਸ਼ੂ ਨੂੰ ਲੈ ਕੇ, ਮਤਲਬ ਕਿ ਉਹ ਜਿਹੜਾ ਲੋਕਾਂ ਦੀ ਅਦਾਲਤ 'ਚ ਕੰਮ ਆਉਣਾ ਹੁੰਦਾ ਉਹ ਕੰਮ ਨੂੰ ਉੱਥੇ ਜਾ ਕੇ ਲਟਕਾ ਦਿੱਤਾ। ਉਹ ਐਫੀਡੈਵਿਟ ਵਾਲਾ ਇਸ਼ੂ ਬੜਾ ਵੱਡਾ ਜਿਹੜਾ ਕਿ ਸਟੂਡੈਂਟਸ ਦੇ ਉੱਤੇ, ਸਟੂਡੈਂਟਸ ਦੀ ਜਿਹੜੀ ਵਿਚਾਰਧਾਰਾ ਨੇ, ਸਟੂਡੈਂਟਸ ਦੀ ਬੋਲਣ ਦੀ ਆਜ਼ਾਦੀ ਆ, ਉਹਨਾਂ ਨੂੰ ਆਪਣੇ ਲਈ ਰਾਈਟ ਟੂ ਪ੍ਰੋਟੈਸਟ ਵਾਲੀ ਆ, ਉਹਦੇ ਉੱਤੇ ਜਿਹੜਾ ਕਿ ਸਿੱਧਾ ਸਿੱਧਾ ਫੰਡਾਮੈਂਟਲ ਰਾਈਟਸ ਦੀ ਵਾਇਲੇਸ਼ਨ ਆ, ਉਲੰਘਣਾ ਹੈਗੀ ਆ। ਉਹਦੇ ਲਈ ਕੋਈ ਕੰਮ ਨਹੀਂ ਕਰਦਾ ਹੈਗਾ। ਕਿਸੇ ਦੇ ਵਾਲ ਸਟ੍ਰੇਟ ਕਰਾਤੇ, ਕਿਸੇ ਨੂੰ ਚੋਕਲੇਟਾਂ ਵੰਡਤੀਆਂ, ਕਿਸੇ ਨੂੰ ਪਨੀਰ ਖਵਾਤਾ, ਟ੍ਰਿਪ ਲਵਾਤਾ ਸ਼ਿਮਲੇ ਦਾ ਮਸਲਾ। ਇਸੇ ਕਰਕੇ ਜੇ ਇਹ ਫਿਰ ਬੜੀ ਮਤਲਬ ਕਿ ਬਹੁਤ ਗਿਰੀ ਹੋਈ ਚੀਜ਼ ਹੈ। ਇਹਦੇ ਨਾਲੋਂ ਤਾਂ ਪਿੰਡਾਂ ਵਾਲਾ ਫਿਰ ਜ਼ਿਆਦਾ ਵਧੀਆ ਸੀ, ਬੰਦੇ ਘੱਟੋ ਘੱਟ ਦੇਖ ਕੇ ਤਾਂ ਗੱਲ ਕਰਦੇ ਸੀ, ਨਾਲੇ ਜਲੀਲ ਕਰਦੇ ਸੀ। ਇੱਥੇ ਤੁਸੀਂ ਕਿਹਨੂੰ ਜਲੀਲ ਕਰੋਗੇ? ਕਿਉਂਕਿ ਅਗਲੇ ਸਾਲ ਅਗਲੇ ਨੇ ਪਾਸ ਆਊਟ ਹੋ ਜਾਣਾ, ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਵਾਲ ਕੌਣ ਸਟ੍ਰੇਟ ਕਰਾ ਕੇ ਗਿਆ ਜੀ, ਤੁਹਾਨੂੰ ਪਤਾ ਹੀ ਨਹੀਂ ਤੁਹਾਨੂੰ ਸ਼ਿਮਲੇ ਕੌਣ ਲੈ ਗਿਆ ਜੀ। ਉਸ ਤੋਂ ਬਾਅਦ ਤੁਸੀਂ ਪਛਤਾਵੋਗੇ। ਇਸ ਕਰਕੇ ਸਟੂਡੈਂਟ ਦੇ ਮੁੱਦਿਆਂ ਨੂੰ ਰੱਖ ਧਿਆਨ 'ਚ ਰੱਖਦੇ ਹੋਏ ਆਪਣੀ ਵੋਟ ਵੋਟ ਪਾਓ।
ਆ ਜਿਹੜਾ ਇੱਕ ਗੱਲ ਹੋਰ ਹੈ ਕਿ ਤੁਸੀਂ ਜਿਹੜਾ ਹੈ ਇੱਕ ਜਿਹੜਾ ਹੈਗਾ ਇੱਕ ਕੁੜੀ ਨੂੰ ਇਲੈਕਸ਼ਨ ਲੜਾ ਰਹੇ ਹੋ, ਉਹਦਾ ਕੀ ਕਾਰਨ ਹੈ? ਕਿੰਨੀਆਂ ਕੁੜੀਆਂ ਇਲੈਕਸ਼ਨ ਲੜ ਰਹੀਆਂ ਐਜ ਏ ਪ੍ਰੈਜ਼ੀਡੈਂਟ ਦਾ?
ਇਸ ਵਾਰ ਜੀ ਜਿਹੜੀਆਂ ਕੁੜੀਆਂ ਨੇ, ਤਿੰਨ ਸ਼ਾਇਦ ਕੁੜੀਆਂ ਇਲੈਕਸ਼ਨ ਲੜੀਆਂ ਨੇ, ਠੀਕ ਆ, ਉਹਨਾਂ ਵਿੱਚ ਇੱਕ ਸਾਡੀ ਕੁੜੀ ਵੀ। ਅਸੀਂ ਪਿਛਲੀ ਵਾਰ ਪਹਿਲੀ ਵਾਰ ਇਲੈਕਸ਼ਨ ਲੜੇ ਸੀ, ਪਿਛਲੀ ਵਾਰ ਵੀ ਸਾਡੀ ਆਰਗੇਨਾਈਜੇਸ਼ਨ ਨਾਲੋਂ ਵੱਲੋਂ ਕੁੜੀ ਹੀ ਇਲੈਕਸ਼ਨ ਲੜੀ ਸੀ।
ਜੀ ਠੀਕ।
ਇਸ ਵਾਰ ਦੁਬਾਰਾ ਅਸੀਂ ਕੁੜੀ ਨੂੰ ਹੀ ਇਲੈਕਸ਼ਨ ਲੜਾ ਰਹੇ ਹਾਂ। ਇਹਦੇ ਨਾਲ ਇੱਕ ਦੂਜੀ ਗੱਲ ਆ ਕਿ ਸਾਡੀ ਕੁੜੀ ਫਰੈਸ਼ਰ ਆ। ਹੁਣ ਇਹਦੇ ਲਈ ਵੀ ਮੈਂ ਕਈ ਬੰਦੇ ਕਹਿੰਦੇ ਤੁਸੀਂ ਫਰੈਸ਼ਰ ਕੁੜੀ ਨੂੰ ਇਲੈਕਸ਼ਨ ਲੜਾ ਰਹੇ ਹੋ, ਇਹਨੂੰ ਮੁੱਦਿਆਂ ਦਾ ਕਿੱਦਾਂ ਪਤਾ ਹੋਊਗਾ? ਫਿਰ ਇਹਦਾ ਮਤਲਬ ਕਿ ਅਸੀਂ ਪਹਿਲਾਂ ਹੋਰ ਪਾਰਟੀਆਂ 'ਚ ਕੁੜੀ ਨੂੰ ਆਪਣੇ ਮਤਲਬ ਕਿ ਕੈਂਡੀਡੇਟ ਨੂੰ ਘੁਮਾਉਂਦੇ, ਤੁਸੀਂ ਹੋਰ ਪਾਰਟੀ 'ਚੋਂ ਜਿਵੇਂ ਪੈਰਾਸ਼ੂਟ ਕੈਂਡੀਡੇਟ ਲੈ ਕੇ ਆਉਂਦੇ, ਸਾਰੀਆਂ ਪਾਰਟੀਆਂ ਦੇ ਪੈਰਾਸ਼ੂਟ ਕੈਂਡੀਡੇਟ ਨੇ, ਉਹ ਪਹਿਲਾਂ ਕਿਸੇ ਹੋਰ ਪਾਰਟੀ 'ਚ ਜਾ ਕੇ ਉਹਨੂੰ ਪਤਾ ਉੱਥੇ ਨਹੀਂ ਦਾਲ ਗਲੀ ਹੈਗੀ, ਫਿਰ ਇੱਧਰ ਗਿਆ, ਫਿਰ ਇੱਧਰ ਗਿਆ, ਫਿਰ ਉਹ ਐਂਡ 'ਤੇ ਆ ਕੇ ਸੈਟਿੰਗ ਕਰ ਲਈ। ਦੇਖ ਲਓ ਸਾਰਿਆਂ ਦੀ ਬੈਕਗਰਾਉਂਡ। ਸਾਡੀ ਕੁੜੀ ਫਰੈਸ਼ਰ ਆ ਕਿਉਂਕਿ ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਸੀ।
ਕੀ ਤੁਹਾਡੇ ਤੇ ਨਿੱਜੀ ਹਮਲੇ ਵੀ ਹੁੰਦੇ ਆ ਜਦੋਂ ਮੰਨ ਲਓ ਤੁਸੀਂ ਇਲੈਕਸ਼ਨ ਲ- ਲੜਦੇ ਹੋ, ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਜਿਹੜਾ ਹੈਗਾ ਸਾਨੂੰ ਇਸ ਤਰ੍ਹਾਂ ਜਿਹੜਾ ਹੈਗਾ ਕਈ ਵਾਰੀ ਕਿਹਾ ਜਾਂਦਾ ਕਿਸੇ ਦੇ ਕਈ ਬੰਦੇ ਉਹਦੇ।
ਬਾਈ ਜੀ, ਹੁਣ ਜਿਵੇਂ ਤੁਸੀਂ ਪੱਤਰਕਾਰ ਹੋ, ਤੁਹਾਡੇ ਵਰਗੇ ਵੀਰ ਪੱਤਰਕਾਰ ਹਨਾ, ਤੁਸੀਂ ਜਿਵੇਂ ਸਾਰਿਆਂ ਨੂੰ ਕਵਰ ਕਰਦੇ ਹੋ। ਇੱਕ ਮੈਂ ਪੱਤਰਕਾਰਤਾ ਵੀ ਗੱਲ, ਸਾਡੀ ਯੂਨੀਵਰਸਿਟੀ ਦਾ ਇੱਕ ਪੀਯੂ ਪਲਸ ਚੈਨਲ ਆ ਹਨਾ, ਉਹ ਆ ਉਹ ਬੰਦਾ ਇੰਨਾ ਕਾਸਟਿਸਟ ਆ, ਇੰਨਾ ਕਾਸਟਿਸਟ ਨੇ, ਅਸੀਂ ਪੰਦਰਾਂ ਦਿਨ ਹੋ ਗਏ ਉਹਨਾਂ ਨੂੰ ਭੇਜਦੇ ਨੂੰ ਕਿ ਅਸੀਂ ਵੀ ਯੂਨੀਵਰਸਿਟੀ ਦੇ ਹੈਗੇ ਆ ਤੇ ਸਾਨੂੰ ਵੀ ਕਵਰ ਕਰੋ, ਉਹਨਾਂ ਨੇ ਕਵਰ ਨਹੀਂ ਕੀਤਾ ਹੈਗਾ।
ਜੀ,
ਉਹ ਕਾਸਟਿਸਟ ਆ। ਅਸੀਂ ਸੋਚਦੇ ਹਾਂ, ਅਸੀਂ ਫਿਰ ਸੋਚਦੇ ਹਾਂ ਅਸੀਂ ਆਪਣਾ ਇੱਕ ਪੀਯੂ ਪਲਸ ਉਹਨੂੰ ਦਲਿਤ ਦੇ ਨਾਲ ਪੀਯੂ ਪਲਸ ਦਲਿਤਾਂ ਦਾ ਬਣਾ ਲਾਂਗੇ, ਇਹੋ ਜਿਹਾ ਕੁਛ ਲਿਖ ਕੇ ਬਣਾ ਲਾਂਗੇ, ਜਾਂ ਪੀਯੂ ਪਲਸ ਇਨਕਲੂਸਿਵ, ਪੀਯੂ ਪਲਸ ਸਾਂਝਾ, ਕਿਉਂਕਿ ਉਹ ਸਾਂਝਾ ਨਹੀਂ ਹੈਗਾ, ਉਹ ਪਾਰਟੀਕੂਲਰ ਬੰਦਿਆਂ ਨੂੰ ਕਵਰ ਕਰਦਾ। ਤੁਹਾਡੇ ਵਰਗੇ ਇੱਕ ਵੀਰ ਨੇ ਸਾਡੀ ਪੋਸਟ ਨੂੰ ਲਿਖ ਦਿੱਤਾ ਐਜ ਏ ਜਰਨਲਿਸਟ, ਉਹਨਾਂ ਨੇ ਸਾਡੀ ਪੋਸਟ ਪਾਈ ਕਿਉਂਕਿ ਉਹ ਫਰੀਲਾਂਸਰ ਜਿਹੜੇ ਹੈਗੇ ਨੇ ਪੱਤਰਕਾਰ ਨੇ, ਜਿਵੇਂ ਤੁਸੀਂ ਹੋ ਵੀਰ। ਉਹਨਾਂ ਨੇ ਜਦੋਂ ਕਵਰ ਕੀਤਾ, ਉਹਦੇ ਥੱਲੇ ਲੋਕਾਂ ਨੇ ਲਿਖਿਆ ਕਿ ਲਓ ਹੁਣ ਚੂੜੇ ਵੀ ਯੂਨੀਵਰਸਿਟੀ 'ਚ ਆ ਗਏ, ਵਿਹੜੇ ਵਾਲੇ ਯੂਨੀਵਰਸਿਟੀ 'ਚ ਆ ਗਏ। ਬਾਈ ਜੀ, ਸਾਡਾ ਵੀ ਉਨਾ ਹੀ ਹੱਕ ਆ, ਸਾਡੀ ਵੀ ਇਹ ਉਸੇ ਧਰਤੀ ਤੇ ਆਏ ਹੋ। ਜੇ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਬਾਹਰ ਜਾ ਜਾ ਕੇ ਕਹਿੰਦੇ ਹੋ, ਲੋਕ ਕਹਿੰਦੇ ਨੇ ਪੰਜਾਬ 'ਚ ਜਾਤ ਪਾਤ ਨਹੀਂ ਹੈਗਾ, ਇੱਥੇ ਸਾਰਾ ਕੁਝ ਸਹੀ ਆ, ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ। ਤੇ ਪੰਜਾਬ ਦੇ ਵਿੱਚ ਬੇਗਮਪੁਰੇ ਦਾ ਵੀ ਕੰਸੈਪਟ ਆ, ਗੁਰੂ ਰਵਿਦਾਸ ਮਹਾਰਾਜ ਨੇ ਬੇਗਮਪੁਰੇ ਦਾ ਕੰਸੈਪਟ ਦਿੱਤਾ ਸੀ। ਗੁਰਬਾਣੀ ਦੇ ਵਿੱਚ ਬੇਗਮਪੁਰੇ ਦਾ ਕੰਸੈਪਟ ਆ। ਗੁਰਬਾਣੀ ਦੇ ਵਿੱਚ ਇਹ ਵੀ ਗੱਲ ਕਹੀ ਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਭ ਸੇ ਰਵਿਦਾਸ ਰਹੇ ਪ੍ਰਸੰਨ। ਰਵਿਦਾਸ ਤਾਂ ਹੀ ਪ੍ਰਸੰਨ ਹੋਣਗੇ, ਬੇਗਮਪੁਰਾ ਤਾਂ ਹੀ ਵਸੂਗਾ ਤੇ ਜੇ ਤੁਸੀਂ ਸਾਰੀਆਂ ਜਾਤਾਂ ਧਰਮਾਂ ਨੂੰ ਇੱਥੇ ਨਾਲ ਲੈ ਕੇ ਚੱਲੋਗੇ। ਜਦੋਂ ਅਸੀਂ ਇੱਥੇ ਸਟੂਡੈਂਟ ਸੈਂਟਰ ਤੇ ਖੜ੍ਹ ਕੇ ਆਪਣਾ ਕੈਂਡੀਡੇਟ ਅਨਾਉਂਸ ਕੀਤਾ, ਅਸੀਂ ਆਪਣੇ ਰਹਿਬਰਾਂ ਦੀਆਂ ਪੋਸਟ ਫੋਟੋਆਂ ਲਾਈਆਂ, ਡਾਕਟਰ ਅੰਬੇਡਕਰ ਦੀ ਫੋਟੋ ਲਾਈ, ਮਹਾਤਮਾ ਜੋਤੀਬਾ ਫੂਲੇ ਦੀ ਫੋਟੋ ਲਾਈ, ਸਵਿਤਰੀ ਬਾਈ ਫੂਲੇ ਦੀ ਫੋਟੋ ਲਾਈ, ਤਾਂ ਲੋਕਾਂ ਨੇ ਥੱਲੇ ਕਮੈਂਟ ਪੜ੍ਹ ਕੇ ਦੇਖਿਓ ਕਿ ਹੁਣ ਚੂੜੇ ਯੂਨੀਵਰਸਿਟੀ 'ਚ ਆ ਗਏ ਨੇ, ਇੱਥੇ ਵਿਹੜੇ ਵਾਲੇ ਆ ਗਏ ਨੇ, ਇਹ ਆ ਕੇ ਕੀ ਕਰਨਗੇ? ਮਤਲਬ ਕਿ ਤੁਹਾਡੀ ਇਕੱਲੇ ਦੀ ਆ, ਤੁਸੀਂ ਇਕੱਲੇ ਦੀ ਆ, ਫਿਰ ਤੁਸੀਂ ਕਿਸੇ ਹੋਰ ਮੁਲਕ 'ਚ ਜਾਓ ਨਾ। ਇਹ ਸਾਡੀ ਜ਼ਮੀਨ ਸਾਰਿਆਂ ਦੀ ਆ, ਸਾਰਿਆਂ ਨੂੰ ਰੱਬ ਨੇ ਇੱਕ ਇੱਕ ਸਮਾਨ ਜੰਮਿਆ। ਕਬੀਰ ਸਾਹਿਬ ਕਹਿੰਦੇ ਨੇ ਕਿ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਣ ਬਾਟ ਕਾਹੀ ਨਹੀਂ ਆਇਆ। ਜੇ ਤੂੰ ਇੰਨਾ ਹੀ ਤੁਸੀਂ ਘੈਂਟ ਹੋ, ਜੇ ਐਡਾ ਹੀ ਜ਼ਿਆਦਾ ਵਧੀਆ ਤੁਹਾਨੂੰ ਇੰਨਾ ਹੀ ਲੱਗਦਾ ਤੁਸੀਂ ਤੁਹਾਡੀ ਵੱਡੀ ਜਾਤ ਆ, ਤੁਹਾਡੀ ਜ਼ਿਆਦਾ ਘੈਂਟ ਜਾਤ ਆ, ਫਿਰ ਤੁਸੀਂ ਕਿਸੇ ਹੋਰ ਰਸਤੇ ਕਾਹਤੇ ਨਹੀਂ ਆਏ? ਸਾਰੇ ਜੰਮਣ ਵਾਲਾ ਰਸਤਾ ਇੱਕੋ ਹੀ ਹੈ। ਕਬੀਰ ਸਾਹਿਬ ਕਹਿੰਦੇ ਨੇ, ਇਹ ਗੁਰਬਾਣੀ ਦੇ ਵਿੱਚ ਸਾਰੀਆਂ ਚੀਜ਼ਾਂ ਨੇ। ਤਾਂ ਇੱਥੇ ਬਾਈ ਜੀ ਇਹ ਚੀਜ਼ ਵੀ ਹੋ ਰਹੀ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ, ਪਤਾ ਨਹੀਂ ਕਿਹੜੇ ਲੋਕ ਨੇ ਕਿਹੜੇ ਉਹਦੇ ਤੇ ਕਮੈਂਟ ਕਰਦੇ ਨੇ, ਕਿਹਨਾਂ ਨੂੰ ਖੁੰਦਕ ਹੈਗੀ ਆ। ਪਰ ਅਸੀਂ ਕਹਿੰਦੇ ਕਿ ਅਸੀਂ ਇੱਥੇ ਬਾਈ ਸਾਡਾ ਵੀ ਓਨਾ ਹੱਕ ਆ, ਅਸੀਂ ਇੱਥੇ ਇਲੈਕਸ਼ਨ ਲੜਦੇ ਰਹਾਂਗੇ। ਇਸ ਸਾਲ ਲੜੇ ਆ, ਪਿਛਲੀ ਸਾਲ ਵੀ ਲੜਿਆ ਤੇ ਅੱਗੇ ਵੀ ਲੜ ਦਾਂਗੇ, ਕਿਉਂਕਿ ਸਾਡਾ ਹੱਕ ਆ। ਅਸੀਂ ਵੀ ਉੱਦਾਂ ਹੀ ਜੰਮੇ ਆ ਜਿੱਦਾਂ ਸਾਰੇ ਜੰਮਦੇ ਨੇ, ਅਸੀਂ ਵੀ ਉੱਦਾਂ ਹੀ ਧਰਤੀ ਤੇ ਆਏ ਜਿਵੇਂ ਸਾਰੇ ਆਉਂਦੇ ਨੇ, ਤੇ ਸਾਡਾ ਇਸ ਕਰਕੇ ਹੱਕ ਆ, ਕੁਦਰਤੀ ਤੌਰ ਤੇ ਵੀ ਹੱਕ ਆ, ਸੰਵਿਧਾਨਕ ਤੌਰ ਤੇ ਵੀ ਹੱਕ ਆ।
ਨਵਨੀਤ, ਤੁਹਾਡਾ ਬੈਕਗ੍ਰਾਉਂਡ ਕੀ ਆ? ਤੁਸੀਂ ਪਹਿਲਾਂ ਹੀ ਪੋਲੀਟੀਕਲ ਹੋ?
ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਮੇਰੇ ਫਾਦਰ ਸਾਹਿਬ ਉਹ ਐਕਸ ਸਰਵਿਸਮੈਨ ਰਹੇ ਨੇ ਤੇ ਜਿਸ ਵੇਲੇ ਕਰਨਲ ਬਾਠ ਨੂੰ ਕੁੱਟਿਆ ਗਿਆ ਸੀਗਾ, ਉਸ ਟਾਈਮ ਤੇ ਉਹ ਉੱਥੇ ਗਏ ਸੀਗੇ, ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਉਹ ਧਰਨੇ ਦੇ ਵਿੱਚ ਸੀਗੇ, ਉਹ ਉੱਥੇ ਪੂਰਾ ਡਟ ਕੇ ਉੱਥੇ ਖੜੇ ਰਹੇ ਨੇ। ਉਹਨਾਂ ਦੀ ਸਪੀਚ ਤੁਸੀਂ ਸੁਣੋਗੇ, ਤੁਸੀਂ ਕਹੋਗੇ ਕਿ ਵੀ ਐਵੇਂ ਅਗਰ ਕਿਸੇ ਲਈ ਤੁਸੀਂ ਖੜਨਾ ਤਾਂ ਐਵੇਂ ਖੜੋ। ਤਾਂ ਉਹ ਇੰਸਪੀਰੇਸ਼ਨ ਮੈਨੂੰ ਵੀ ਆਪਣੇ ਫਾਦਰ ਤੋਂ ਮਿਲਦੀ ਹੈ ਤੇ ਮੈਂ ਇੱਥੇ ਅੱਜ ਖੜੀ ਹਾਂ, ਆਪਣੀ ਕਮਿਊਨਿਟੀ ਨੂੰ ਰੀਪ੍ਰੈਜ਼ੈਂਟ ਕਰ ਰਹੀ ਹਾਂ। ਏ ਐਸ ਐਫ ਨੇ ਮੈਨੂੰ ਇਹ ਮੌਕਾ ਦਿੱਤਾ ਤਾਂ ਮੈਂ ਉਸ ਲੈਗੇਸੀ ਨੂੰ ਅੱਗੇ ਲੈ ਕੇ ਜਾਵਾਂਗੀ। ਉਹ ਤੋਂ ਇਲਾਵਾ ਜਿਹੜੀ ਪਾਰਟੀ ਤੋਂ ਮੈਂ ਹੈਗੀ ਹਾਂ, ਡਾਕਟਰ ਬੀ ਆਰ ਅੰਬੇਦਕਰ ਜੀ ਦੀ ਆਈਡੀਓਲੋਜੀ ਨੂੰ ਅਸੀਂ ਫੋਲੋ ਕਰਦੇ ਆਏ ਹਾਂ, ਮਹਾਤਮਾ ਫੁਲੇ ਜੀ ਦੀ ਫੋਲੋ ਕਰਦੇ ਆਏ ਆਈਡੀਓਲੋਜੀ ਨੂੰ ਤੇ ਸਵਿਤਰੀ ਬਾਈ ਜੀ ਦੀ ਆਈਡੀਓਲੋਜੀ ਨੂੰ ਫੋਲੋ ਕਰਦੇ ਆਏ ਹਾਂ।
ਜੀ ਜੀ।
ਉਹ ਆਲਰੇਡੀ ਆਟੋਮੈਟਿਕਲੀ ਇੱਕ ਬੰਦੇ ਨੂੰ ਅਟਰੈਕਟ ਕਰਦੀ ਹੈ ਕਿ ਤੁਹਾਡੇ ਕੋਲ ਕਿੰਨੇ ਹੱਕ ਨੇ, ਤੁਸੀਂ ਇੱਥੇ ਆ ਕੇ ਖੜੋ, ਆਪਣੇ ਆਪ ਨੂੰ ਰਿਪਰੈਜ਼ੈਂਟ ਕਰੋ ਤੇ ਲੋਕਾਂ ਦੇ ਲਈ ਲੜੋ।
ਤੁਹਾਡਾ ਡਿਪਾਰਟਮੈਂਟ ਕਿਹੜਾ ਤੇ ਤੁਹਾਡੀ ਏਜ ਕਿੰਨੀ ਹੈ?
ਜੀ, ਮੇਰਾ ਡਿਪਾਰਟਮੈਂਟ you I L S ਹੈ, University Institute of Legal Studies, ਤੇ ਮੈਂ ਅਠਾਰਾਂ ਇਅਰਸ ਦੀ ਹਾਂ।
ਤਾਂ ਤੁਸੀਂ ਦੇਖ ਲਓ ਵੀ ਅਠਾਰਾਂ ਸਾਲ ਦੀ ਜਿਹੜੀ ਹੈਗੀ ਹੈ ਆਪਾਂ ਕਿਹਾ ਨਵਨੀਤ ਕੌਰ ਨੂੰ ਜਿਹੜਾ ਹੈਗਾ ਏ ਐਸ ਐਫ ਨੇ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ। ਬਾਕੀ ਕਿੰਨੀ ਆਸ ਆ ਤੁਹਾਨੂੰ ਤੇ ਜਿਹੜਾ ਹੈਗਾ ਤੁਹਾਨੂੰ ਕਿੱਦਾਂ ਦਾ ਜਦੋਂ ਜਾਂਦੇ ਹੋ ਹਨਾ, ਕਿਉਂਕਿ ਤੁਹਾਡਾ ਪਹਿਲਾ ਸਾਲ ਸੀ, ਪਹਿਲੇ ਸਾਲ ਹੀ ਆਉਣ ਸਾਰੀ ਤੁਹਾਨੂੰ ਸਿੱਧੀ ਪ੍ਰਧਾਨਗੀ ਖੜੀ ਹੋ ਗਈ ਹਨਾ, ਇਹ ਵੀ ਵੱਡੀ ਗੱਲ ਹੈ। ਤੇ ਜੋ ਹੁਣ ਕਿੱਦਾਂ ਦੀ ਕੈਂਪੇਨ ਚਲਾਉਂਦੇ, ਕਿੱਦਾਂ ਤੁਸੀਂ ਲੋਕਾਂ ਤੱਕ ਜਿਹੜਾ ਹੈਗਾ ਸੌਰੀ ਕਿੱਦਾਂ ਸਟੂਡੈਂਟ ਤੱਕ ਆਪਦੀ ਅਪਰੋਚ ਕਰਦੇ ਹੋ?
ਜੀ, ਅਸੀਂ ਪਹਿਲਾਂ ਤਾਂ ਹਰ ਇੱਕ ਸਟੂਡੈਂਟ ਟਰਾਈ ਕਰਦੇ ਹਾਂ ਕਿ ਹਰ ਇੱਕ ਸਟੂਡੈਂਟ ਕੋਲ ਜਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਕਿਆ ਕਿਆ ਹੱਕ ਨੇ, ਤੁਹਾਡੀ ਕਿਆ ਪਾਵਰ ਹੈ।
ਜੀ ਜੀ ਜੀ
ਇੱਕ ਵੋਟ ਕਹਿੰਦੇ ਨੇ ਨਾ, ballot the ballot is stronger than a bullet.
ਜੀ
ਉਹਨਾਂ ਨੂੰ ਉਹਨਾਂ ਦੀ ਪਾਵਰ ਦੱਸਣੀ ਪੈਣੀ ਹੈ ਕਿ ਤੁਹਾਡੀ ਇੱਕ ਵੋਟ ਕਿੰਨੀ ਜ਼ਿਆਦਾ ਕੀਮਤੀ ਹੈ।
ਜੀ
ਅਸੀਂ ਉਹਨਾਂ ਕੋਲ ਜਾਂਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਤੁਹਾਡੇ ਵਿੱਚ ਕਿੰਨੀ ਜ਼ਿਆਦਾ ਪਾਵਰ ਹੈ। ਤੁਸੀਂ ਜਿਵੇਂ ਅੱਜ ਮੈਂ ਖੜੀ ਹੋਈ ਹਾਂ, ਮੈਂ ਇਹੀ ਲੋ ਕੁੜੀਆਂ ਨੂੰ ਇਹੀ ਇਨਕਰੇਜ ਕਰੂੰਗੀ ਕਿ ਤੁਹਾਡੇ ਵਿੱਚ ਵੀ ਇੰਨੀ ਹੀ ਪਾਵਰ ਹੈ, ਤੁਸੀਂ ਆਓ, ਇੱਥੇ ਆ ਕੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੋ।
ਜੀ ਜੀ। ਆਖਰ ਦੇ ਵਿੱਚ ਇੱਕ ਲਾਸਟ ਸਵਾਲ ਕਿ ਯੂਨੀਵਰਸਿਟੀ ਦੇ ਜਿਹੜਾ ਕਿਉਂਕਿ ਓਪਨ ਮਾਹੌਲ ਹੁੰਦਾ ਨਾ ਸਾਰੀ ਚੀਜ਼, ਇੱਥੇ ਆਉਣ ਸਾਰ ਕਿੰਨਾ ਜ਼ਿੰਦਗੀ ਦਾ ਬੂਸਟ, ਮਤਲਬ ਕਿ ਕੀ ਚੇਂਜ ਆਪਦੇ ਵਿੱਚ ਮਹਿਸੂਸ ਕਰਦੇ? ਸਕੂਲ ਤੋਂ ਬਾਅਦ ਸਿੱਧਾ ਹੀ ਇੱਥੇ ਯੂਨੀਵਰਸਿਟੀ ਆਏ ਹੋ, ਸਕੂਲ ਤੋਂ ਬਾਅਦ ਯੂਨੀਵਰਸਿਟੀ, ਯੂਨੀਵਰਸਿਟੀ ਤੋਂ ਬਾਅਦ ਆਉਣ ਸਾਰ ਹੀ ਹਜੇ ਦੂਜਾ ਮਹੀਨਾ ਨਹੀਂ ਹੋਇਆ ਤੇ ਕੁੜੀ ਹੈ ਨਾ, ਕਿੱਦਾਂ ਸਾਰੀ ਚੀਜ਼ ਨੂੰ ਥੋੜਾ ਐਕਸਪਲੇਨ ਕਰੋ ਵੀ ਕਿੱਦਾਂ ਤੁਹਾਡੇ ਚੇਂਜ ਆਈ, ਮੰਨ ਲਓ ਮੈਂਟਲੀ ਜਾਂ ਬਾਕੀ ਤਾਂ ਜਦੋਂ ਚੱਲੀ ਨਾ ਸਾਰੀਆਂ ਚੀਜ਼ਾਂ।
ਜੀ ਹਾਂਜੀ ਜੀ, ਉਹੀ ਹੈ, ਇੱਕ ਤਾਂ ਸਭ ਤੋਂ ਪਹਿਲਾਂ ਇੱਕ ਨਵਾਂ ਐਕਸਪੀਰੀਅੰਸ ਮੇਰੀ ਲਾਈਫ ਦੇ ਵਿੱਚ ਐਡ ਹੋ ਰਿਹਾ ਹੈ।
ਜੀ
ਪੀਯੂ ਦੇ ਇਲੈਕਸ਼ਨਸ ਲੜਨਾ ਬਹੁਤ ਹੀ ਅੱਛੀ ਗੱਲ ਹੈ। ਕਿਤੇ ਨਾ ਕਿਤੇ ਬੰਦੇ ਦੇ ਆਪਣੇ ਅੰਦਰ ਹੀ ਉਹਨੂੰ ਫੀਲ ਹੁੰਦਾ, ਕੌਨਫੀਡੈਂਸ ਫੀਲ ਹੁੰਦਾ, ਬੂਸਟ ਅਪ ਹੁੰਦਾ ਉਹਦਾ ਕੌਨਫੀਡੈਂਸ ਕਿ ਮੈਂ ਇੰਨੇ ਲੋਕਾਂ ਦੇ ਵਿੱਚ ਖੜ੍ਹ ਕੇ ਆਪਣੀ ਗੱਲ ਰੱਖ ਸਕਦੀ ਹਾਂ।
ਜੀ।
ਇਹੀ ਹੈਗਾ। ਉਹ ਤੋਂ ਇਲਾਵਾ ਹਾਲੇ ਮੈਂ ਸਕੂਲ ਦੇ ਵਿੱਚੋਂ ਆਈ ਹਾਂ, ਉੱਥੇ ਵੀ ਮੈਂ ਪਾਰਟੀਸਪੇਟ ਕਰਦੀ ਰਹੀ ਹਾਂ, ਸਪੀਚ ਬੋਲਦੀ ਰਹੀ ਹਾਂ, ਮੈਨੂੰ ਗਾਈਡ ਕਰਨ ਵਾਲੇ ਸੀ ਤੇ ਇੱਥੇ ਆ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਕਿ ਮੈਨੂੰ ਕੋਈ ਗਾਈਡ ਕਰਨ ਵਾਲਾ ਹੈਗਾ ਏ ਐਸ ਐਫ ਨੇ।
ਠੀਕ ਆ। ਲਾਸਟ ਵਿੱਚ ਕਾਫੀ ਕੁੜੀਆਂ ਪਹਿਲਾਂ ਆਈਆਂ ਵੀ ਸੀ ਨਵੀਆਂ, ਜਿੱਤ ਵੀ ਗਈਆਂ ਸੀ ਉਹ ਯੂਨੀਵਰਸਿਟੀ ਦੇ ਮਤਲਬ ਪ੍ਰੈਜ਼ੀਡੈਂਟ ਬਣ ਗਏ, ਪਰ ਉਸ ਤੋਂ ਬਾਅਦ ਫਿਰ ਤੋਂ ਮਤਲਬ ਪੋਲਿਟਿਕਸ ਤੋਂ ਖਤਮ ਹੀ ਹੋਊਗਾ।
ਜੀ ਜੀ,
ਕਿੰਨਾ ਚਿਰ ਤੁਸੀਂ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਐਕਟਿਵ ਰਹੋਗੇ?
ਜਦ ਤੱਕ ਇੱਥੇ ਹੈਗੇ ਐਕਟਿਵ ਰਵਾਂਗੇ, ਪੂਰਾ ਆਪਣਾ ਟਰਾਈ ਕਰਾਂਗੇ ਕਿ ਜੋ ਇਹ ਮੈਂਟੈਲਿਟੀ ਚੱਲ ਰਹੀ ਹੈ ਨਾ, ਕੁੜੀ ਜਿੱਤ ਨਹੀਂ ਸਕਦੀ, ਉਹਨੂੰ ਤੋੜਾਂਗੇ ਤੇ ਅੱਗੇ ਜਾਵਾਂਗੇ ਤੇ ਸਾਰਿਆਂ ਨੂੰ ਦਿਖਾਵਾਂਗੇ ਕਿ ਸਾਡੇ ਵਿੱਚ ਕਿੰਨੀ ਪਾਵਰ ਹੈਗੀ ਹੈ।
ਠੀਕ। ਸੋ ਤੁਸੀਂ ਸਮਾਂ ਦਿੱਤਾ ਨਵਨੀਤ ਬਾਈ ਗੁਰਦੀਪ, ਠੀਕ ਆ, ਸਾਡੇ ਵੱਲੋਂ ਤੁਹਾਨੂੰ ਵੈਲ ਵਿਸ਼ ਹੈ, ਪ੍ਰਮਾਤਮਾ ਜਿਹੜਾ ਹੈਗਾ ਤੁਹਾਡੀ ਮਿਹਨਤ ਨੂੰ ਰੰਗ ਲਾਵੇ। ਸੋ ਬਣੇ ਰਹੋ gurpreet kotli ਨਾਲ, ਤੁਹਾਨੂੰ ਜਿਹੜਾ ਹੈਗਾ ਪੀਯੂ ਦੇ ਇਲੈਕਸ਼ਨਾਂ ਦੇ ਨਾਲ ਆਪਾਂ ਅਲੱਗ-ਅਲੱਗ ਕੈਂਡੀਡੇਟ ਨਾਲ ਮਿਲਾਉਂਦੇ ਰਹਾਂਗੇ। ਧੰਨਵਾਦ।